ਕਰਨਾ, ਸਮਝ ਨੂੰ ਸੀਕੁਐਂਸ ਵਗੈਰਾ ਬਣਾਉਣਾ।
ਸੀਕੁਐਂਸ। ਹਾਂਜੀ।
ਸੀਕੁਐਂਸ ਤਾਂ ਚਲੋ ਆਪਾਂ ਵੀਡੀਓ ਨਾਲ ਬਣਾ ਲਿਆ ਸੀ, ਹੈ ਨਾ। ਹੁਣ ਜੇ ਆਪਾਂ ਮੈਨੂਅਲੀ ਬਣਾਉਣਾ ਹੋਵੇ, ਸਪੋਜ਼ ਕਰੋ ਆਪਣੀ ਵੀਡੀਓ ਐਡਿਟ ਕਰੀ ਹੋਈ ਹੈ। ਅੱਜ ਕੱਲ੍ਹ ਕੀ ਹੈ ਕਿ ਅੱਜ ਕੱਲ੍ਹ ਰੀਲ ਦਾ ਸਿਸਟਮ ਚੱਲਦਾ ਵੀ ਰੀਲ ਵੀ ਚਾਹੀਦੀ ਹੈ ਨਾ ਲੋਕਾਂ ਨੂੰ ਵਿੱਚ, ਹੈ ਨਾ, ਇੱਦਾਂ। ਹੁਣ ਦੇਖੋ, ਵੀਡੀਓ ਐਡਿਟ ਕਰੀ ਆ ਮੈਂ, ਠੀਕ ਹੈ, ਇੱਦਾਂ ਕਰਕੇ ਵੀਡੀਓ ਐਡਿਟ ਕਰੀ ਹੋਈ ਹੈ। ਹੁਣ ਇਹਦੇ 'ਚੋਂ ਰੀਲ ਕੱਟਣੀ ਹੈ। ਸਪੋਜ਼ ਕਰੋ ਕੁਛ ਕੁ ਪਾਰਟ ਦੀ ਨਾ ਰੀਲ ਦਾ ਸਾਈਜ਼ ਕੱਟਣਾ। ਇਹ ਦੇਖੋ ਸਾਈਜ਼ ਕਿਹੜਾ ਵਾ, YouTube ਦਾ ਸਾਈਜ਼ ਹੈ। ਇਹਦੇ 'ਚੋਂ ਰੀਲ ਦਾ ਸਾਈਜ਼ ਕੱਟਣਾ। ਮੈਂ ਥੋੜ੍ਹਾ ਅੱਗੇ ਜਾਣਾ, ਹਾਂ ਉਨੀ ਹਾਂ ਨਹੀਂ ਰਹੀ, ਦੋ ਮਿੰਟ ਰੁਕੋ।
ਉਨੀ ਰੇਸ਼ੋ 'ਚ
ਉਹ ਦੂਜਾ ਪਿੰਨ ਕਰਿਆ ਹੋਇਆ ਤੁਸੀਂ, ਮੇਰਾ ਪਿੰਨ ਕਰੋ। ਦੇਖੋ ਹੁਣ ਹੋ ਗਿਆ। ਹੈਲੋ ਹੈਲੋ, ਹਾਂਜੀ ਹਾਂਜੀ, ਐਨੀਮੇ ਵਰਸ ਤੋਂ ਬੋਲਦੇ ਹਾਂ, ਬਠਿੰਡਾ। ਹਾਂ, ਲੁਧਿਆਣੇ ਦਾ ਨਹੀਂ ਹੋਊਗਾ ਜੀ। ਦੇਖੋ ਹੁਣ ਆ ਰਿਹਾ PremierePro। ਠੀਕ ਹੈ। ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਕਿਵੇਂ ਆਪਾਂ ਫਾਈਲ ਸੇਵ ਕਰਦੇ ਹਾਂ, ਕਿਵੇਂ ਆਪਾਂ ਫੋਲਡਰ ਦੇ ਅੰਦਰ ਆਪਣਾ ਡਾਟਾ ਰੱਖਣਾ, ਉਹਨੂੰ ਇੱਥੇ ਮੈਨੇਜ ਕਰਨਾ ਨਾ, ਪ੍ਰੋਗਰਾਮ ਦੇ ਅੰਦਰ ਟਾਈਮਲਾਈਨ 'ਚ ਕਿਵੇਂ ਰੱਖਣਾ, ਕਟਿੰਗ ਕਰਕੇ ਆਪਾਂ ਫਾਈਲ ਸੇਵ ਕਿਵੇਂ ਕਰਨੀ ਹੈ ਨਾ, ਸਾਰਾ ਪਤਾ ਲੱਗਿਆ ਹੁਣ। ਜਿਵੇਂ ਹੁਣ ਫਾਈਲ ਐਡਿਟ ਕਰ ਲਈ ਸਪੋਜ਼ ਆਪਾਂ, ਐਡਿਟ ਕਰਨਾ ਹਜੇ ਦੱਸੂਗਾ ਮੈਂ ਤੁਹਾਨੂੰ ਕਿਵੇਂ ਕਰਨਾ। ਜਿਵੇਂ ਤੁਸੀਂ ਕਟਿੰਗ ਵਗੈਰਾ ਕਰਕੇ ਰੱਖੀ ਅਤੇ ਉਹਦੇ 'ਚੋਂ ਨਾ ਰੀਲ ਦਾ ਸਾਈਜ਼ ਕੱਟਣਾ। ਹੁਣ ਆਹ ਦੇਖੋ, ਇਹ ਤਾਂ ਵੀਡੀਓ ਆ, YouTube ਦਾ ਸਾਈਜ਼ ਆ ਇਹ।
ਹਾਂਜੀ।
ਰੀਲ ਦਾ ਕਿਵੇਂ ਹੁੰਦਾ? ਇੱਦਾਂ ਵਰਟੀਕਲੀ ਹੁੰਦਾ ਹੈ ਨਾ, ਇਹ ਹੋਰੀਜ਼ੋਨਟਲੀ ਸਾਈਜ਼ ਆ YouTube ਵਾਲਾ। ਸਪੋਜ਼ ਕਰੋ ਮੈਨੂੰ ਕੁਛ ਕੁ ਪਾਰਟ ਚਾਹੀਦਾ ਇਹਦਾ, ਮੈਂ ਕਿਹਾ ਜੀ ਮੈਨੂੰ ਇੱਥੋਂ ਤੋਂ ਲੈ ਕੇ ਵੀਡੀਓ ਮੈਂ ਕੱਟ ਲਾ ਲੈਂਦਾ, ਕੱਟ ਕੇ ਮੈਨੂੰ ਲੱਗਦਾ ਇੱਥੋਂ ਇੱਕ ਟੂਲ ਆਉਂਦਾ ਰੇਜ਼ਰ ਟੂਲ, ਇਹਦਾ ਕੱਟ ਲਾ ਲੈਂਦਾ ਵੀਡੀਓ 'ਚ ਜਿਹੜੀ ਸਿਲੈਕਟ ਕਰੂੰਗੇ ਤੁਸੀਂ। ਕੱਟ ਲਈ ਇਹਨੂੰ, ਇੰਨੀ ਸਿਲੈਕਟ ਕਰੀ, ਇੰਨੀ ਇੱਥੇ ਤੱਕ ਤੁਸੀਂ ਕਿਹਾ ਵੀ ਰੀਲ ਚਾਹੀਦੀ ਹੈ ਜੀ ਆਪਾਂ ਨੂੰ, ਇੱਥੋਂ ਤੋਂ ਇੱਥੇ ਤੱਕ, ਠੀਕ ਹੈ।
ਹਾਂਜੀ।
ਚਾਹੇ ਘੱਟ ਚਾਹੀਦੀ ਹੋਵੇ ਜਾਂ ਇੰਨੀ ਚਾਹੀਦੀ ਹੋਵੇ, ਜਿੱਥੇ ਮਰਜ਼ੀ ਕੱਟ ਲਾ ਲਓ, ਪਰ ਇੰਨਾ ਇੰਨੀ ਵੀਡੀਓ ਆ। ਜਿਵੇਂ ਹੁਣ ਸਿਲੈਕਸ਼ਨ ਟੂਲ ਲਓ, ਹੁਣ ਜਿਹੜੀ ਇੰਨੀ ਵੀਡੀਓ ਆ ਇਹ ਸਿਲੈਕਟ ਕਰਕੇ ਇਹਦਾ ਮੈਨੂੰ ਚਾਹੀਦਾ ਰੀਲ ਦਾ ਸਾਈਜ਼। ਇਹ ਤਾਂ ਹੁਣ YouTube ਦਾ ਸਾਈਜ਼ ਆ, ਕਿਵੇਂ ਬਣਾਈ ਆਪਾਂ ਰੀਲ ਦਾ ਸਾਈਜ਼ ਹੈ ਨਾ। ਹੁਣ ਦੇਖੋ ਇਹ ਇਸ ਟਾਈਮ ਮੈਂ ਰੈਫਰੈਂਸ 'ਚ ਆ, ਰੈਫਰੈਂਸ ਨੂੰ ਕਲੋਜ਼ ਕਰ ਦਿੰਦੇ ਹਾਂ। ਇਹ ਮੈਂ ਟਾਈਟਲ ਜਾਂ ਟਾਈਟਲ ਨੂੰ ਕਲੋਜ਼ ਕਰ ਦਿੰਦੇ ਹਾਂ। ਪ੍ਰੋਗਰਾਮ 'ਚ ਆਵਾਂਗੇ ਆਪਾਂ, ਪ੍ਰੋਗਰਾਮ ਨੂੰ ਸਿਲੈਕਟ ਕਰਾਂਗੇ, ਠੀਕ ਹੈ। ਹੁਣ ਇਹ ਜਿਹੜਾ ਇੰਨਾ ਕੁ ਪਾਰਟ ਆ, ਅਗਰ ਮੈਂ ਪ੍ਰੋਗਰਾਮ ਦੀ ਸੈਟਿੰਗ ਚੇਂਜ ਕਰਤੀ, ਕਿਵੇਂ ਚੇਂਜ ਕਰ ਸਕਦਾ ਮੈਂ? ਸੀਕੁਐਂਸ 'ਚ ਗਿਆ ਮੈਂ, ਇਸ ਟਾਈਮ ਜਿਹੜਾ ਸੀਕੁਐਂਸ ਸਿਲੈਕਟ ਆ, ਜਿਹੜਾ ਪ੍ਰੋਗਰਾਮ ਦਾ ਸਾਰਾ ਸੀਕੁਐਂਸ ਆ, ਇਹ ਸਿਲੈਕਟਡ ਆ, ਇਹ ਇੱਥੇ ਬਣਿਆ ਹੋਇਆ ਹੈ।
ਸੀਕੁਐਂਸ ਕਿਵੇਂ ਪਤਾ ਲੱਗਦਾ ਵੀ ਪਤਾ ਕਿਹੜਾ ਸੀਕੁਐਂਸ ਆ? ਇੱਥੇ ਉਹਦਾ ਅੱਡ ਡਿਫਰੈਂਟ ਆਈਕਨ ਆਉਂਦਾ ਉਹਦਾ ਅੱਡ ਤੋਂ।
ਜੰਤੇ ਛੱਡਦੀ ਤੇਰੇ ਕੋਲ ਜਾ ਕੇ।
ਆਹ ਦੇਖੋ, ਆਹ ਛੋਟਾ ਜਿਹਾ ਆਈਕਨ ਦੇਖ ਰਹੇ ਤੁਹਾਨੂੰ? ਇਹ ਅੱਡ ਹੀ ਆਈਕਨ ਆ ਬਾਕੀ ਸਾਰੇ ਆਈਕਨਾਂ ਨਾਲੋਂ, ਦੇਖ ਰਹੇ ਹੋ ਤੁਸੀਂ? ਬਾਕੀ ਵੀਡੀਓ ਦੇ ਆਈਕਨਸ ਆ, ਆਡੀਓ ਦੇ ਆਈਕਨਸ ਨੇ, ਆਡੀਓ ਦਾ ਵਾ, ਵੀਡੀਓ ਦਾ ਵਾ, ਸੀਕੁਐਂਸ ਦਾ ਆਈਕਨ ਅੱਡ ਆਉਂਦਾ। ਆਹ ਸੀਕੁਐਂਸ ਦਾ ਆਈਕਨ ਤੁਸੀਂ ਇਹਦਾ ਰੀਨੇਮ ਕਰਕੇ ਵੀ ਰੱਖ ਸਕਦੇ ਹੋ। ਅਗਰ ਤੁਸੀਂ ਸਿਸਟਮੈਟਿਕਲੀ ਰੱਖਿਆ ਹੋਊਗਾ ਫੋਲਡਰ ਬਣਾ ਕੇ, ਤਾਂ ਤੁਹਾਨੂੰ ਈਜ਼ੀਲੀ ਮਿਲ ਜਾਣਾ ਸੀਕੁਐਂਸ, ਹਨਾ? ਦੇਖੋ ਹੁਣ ਕਿੰਨਾ ਔਖਾ ਹੋ ਗਿਆ ਲੱਭਣਾ। ਤਾਂ ਸੀਕੁਐਂਸ ਆ, ਦੇਖੋ ਆਹ ਆਈਕਨ ਦੇਖ ਰਹੇ, ਇਹ ਸੀਕੁਐਂਸ। ਹੁਣ ਇਹ ਸੀਕੁਐਂਸ ਸਿਲੈਕਟ ਹੈ ਇਸ ਟਾਈਮ, ਕਿਉਂਕਿ ਮੇਰਾ ਪ੍ਰੋਗਰਾਮ ਸਿਲੈਕਟ ਕਰਿਆ। ਦੇਖ ਰਹੇ ਹੋ, ਸਿਲੈਕਟ ਆਟੋਮੈਟਿਕਲੀ। ਮੈਂ ਇਹਨੂੰ ਸਿਲੈਕਟ ਕਰੂੰਗਾ, ਡੀਸਲੈਕਟ, ਮੈਂ ਪ੍ਰੋਗਰਾਮ ਸਿਲੈਕਟ ਕਰੂੰਗਾ, ਹਜੇ ਵੀ ਸੀਕੁਐਂਸ ਸਿਲੈਕਟ ਆ ਆਪਣਾ। ਮੈਂ ਜਦੋਂ ਇੱਥੋਂ ਸੀਕੁਐਂਸ ਦੀ ਸੈਟਿੰਗ ਕਰੂੰਗਾ, ਆਹ ਦੇਖੋ, ਜਦੋਂ ਸੀਕੁਐਂਸ 'ਚ ਗਿਆ ਮੈਨਿਊ ਬਾਰ ਦੇ, ਮੈਂ ਮੈਂ ਸੀਕੁਐਂਸ ਸੈਟਿੰਗ 'ਚ ਗਿਆ, ਮੈਂ ਇੱਥੋਂ ਆ ਦੇਖੋ ਆਹ ਸਾਈਜ਼ ਦਿੱਤਾ ਹੋਇਆ ਇਹਦਾ, ਕਸਟਮ ਕਰਿਆ ਹੋਇਆ ਸਾਈਜ਼, ਇੰਨੇ ਐਫ ਪੀ ਐਸ ਉਵੇਂ ਰੱਖਾਂਗੇ ਆਪਾਂ, ਐਫ ਪੀ ਐਸ ਦਾ ਫਰੇਮ ਪਰ ਸੈਕਿੰਡ। ਆਹ ਫਰੇਮ ਚੇਂਜ ਕਰੂੰਗਾ ਮੈਂ, ਹੌਰੀਜ਼ੌਂਟਲੀ ਵਾਲਾ ਇਹਦੇ 'ਚ ਪਾ ਦੂੰਗਾ, ਆਹ ਇਹ ਜਿਹੜੀ ਵਰਟੀਕਲ ਵਾਲੀ ਸਾਈਜ਼ ਆ ਇਹਦੇ 'ਚ ਪਾ ਦੂੰਗਾ, ਹੌਰੀਜ਼ੌਂਟਲ ਵਾਲਾ ਵਰਟੀਕਲ 'ਚ ਪਾ ਦੂੰਗਾ ਨਾ, ਫਲਿੱਪ ਕਰ ਦੂੰਗਾ ਵੀ ਇੱਕ ਰੀਲ ਦਾ ਸਾਈਜ਼ ਬਣ ਜੇ। ਕਿਵੇਂ ਬਣੂਗਾ? ਜਿਵੇਂ ਇੱਕੀ ਸੱਠ ਇੱਧਰ ਆ, ਅਠੱਤੀ ਚਾਲੀ ਉੱਧਰ ਆ। ਇੱਕੀ ਸੱਠ ਮੈਂ ਇੱਥੇ ਲਿਖਤਾ, ਅਠੱਤੀ ਚਾਲੀ ਮੈਂ ਇੱਧਰ ਆ, ਠੀਕ ਹੈ। ਰੇਸ਼ੋ ਚੇਂਜ ਹੋ ਗਈ ਹੁਣ, ਠੀਕ ਹੈ। ਮੈਂ ਇਹਨੂੰ ਓਕੇ ਕਰਿਆ, ਓਕੇ ਕਰਤਾ। ਧਿਆਨ ਨਾਲ ਦੇਖੋ, ਇਹਦੀ ਸੀਕੁਐਂਸ ਕਟਿੰਗ ਹੋ ਗਈ ਨਾ, ਪਰ ਇਹ ਸਾਰੇ ਦੀ ਹੋ ਗਈ। ਧਿਆਨ ਨਾਲ ਦੇਖੋ, ਹੋ ਗਈ ਨਾ ਸਾਰੇ ਦੀ। ਅੰਡੂ ਕਰਦੇ ਹਾਂ, ਕੰਟਰੋਲ ਜ਼ੈਡ। ਮੈਂ ਇਹਦਾ ਨਹੀਂ ਕਰਨਾ, ਮੈਂ ਸਿਰਫ ਕਿੰਨਾ ਕਰਨਾ, ਜਿੰਨਾ ਮੈਂ ਆਹ ਕੱਟ ਲਾਇਆ ਵਾ, ਇੰਨੀ ਵੀਡੀਓ ਸਿਰਫ ਆਪਾਂ ਰੀਲ ਦੇ ਸਾਈਜ਼ 'ਚ ਕਰਨੀ ਹੈ। ਮੈਂ ਇਹਦੇ ਤੇ ਰਾਈਟ ਕਲਿੱਕ ਕਰਿਆ, ਇਹਨੂੰ ਨੈਸਟ ਬਣਾ ਲਿਆ, ਨੈਸਟ, ਨੈਸਟ ਤੇ ਕਲਿੱਕ ਕਰਿਆ। ਨੈਸਟ ਦਾ ਦੇਖੋ, ਨੈਸਟ ਸੀਕੁਐਂਸ ਵਨ, ਠੀਕ ਹੈ। ਤੁਸੀਂ ਇੱਥੇ ਨਾਮ ਲਿਖ ਸਕਦੇ ਹੋ ਸੀਕੁਐਂਸ ਰੀਲ, ਠੀਕ ਹੈ। ਇਹਦਾ ਰੀਨੇਮ ਕਰਕੇ ਲਿਖ ਲਓ ਤੇ ਓਕੇ ਕਰ ਦਿਓ। ਧਿਆਨ ਨਾਲ ਦੇਖੋ, ਇੱਕ ਹੋਰ ਸੀਕੁਐਂਸ ਬਣ ਗਿਆ ਹੁਣ। ਆਹ ਦੇਖੋ, ਗ੍ਰੀਨ ਹੋ ਗਿਆ ਉਹਨਾਂ ਏਰੀਆ, ਦੇਖ ਰਹੇ ਹੋ? ਹੁਣ ਮੈਂ ਕੀ ਕਰਿਆ, ਮੈਂ ਇੱਥੇ ਡਬਲ ਕਲਿੱਕ ਕਰਿਆ, ਹੁਣ ਮੈਂ ਇਹਦੇ ਅੰਦਰ ਚਲਿਆ ਗਿਆ ਸੀਕੁਐਂਸ ਦੇ। ਉਹ ਜਿਹੜਾ ਸੀਕੁਐਂਸ ਬਣਾਇਆ ਸੀ ਆਪਾਂ, ਉਹਦੇ ਅੰਦਰ ਆ ਗਿਆ ਹੁਣ ਮੈਂ। ਆਹ ਦੇਖੋ, ਆਹ ਪਿਆ ਪੁਰਾਣਾ ਸੀਕੁਐਂਸ ਮੇਰਾ ਜਿਹੜਾ ਮੈਂ ਲਿਖਿਆ ਸੀ, ਉੱਤੇ ਕੀ ਸੀਗਾ? ਨੈਕਸਟ ਸੀਕੁਐਂਸ ਵਨ ਰੀਲ ਸੀਗਾ ਨਾ। ਆਹ ਸੈਕਿੰਡ ਸੀਕੁਐਂਸ ਟਾਈਮਲਾਈਨ ਦੇ ਅੰਦਰ ਹੀ, ਆਹ ਟਾਈਮਲਾਈਨ 'ਚ ਫਸਟ ਸੀਕੁਐਂਸ ਆ, ਆਹ ਟਾਈਮਲਾਈਨ 'ਚ ਸੈਕਿੰਡ ਜਿਹੜਾ ਮੈਂ ਹੁਣੇ ਨੈਕਸਟ ਕਰਿਆ ਉਹ ਸੀਕੁਐਂਸ। ਇਹਦਾ ਸਾਈਜ਼ ਵੀ ਉਹੀ ਹੈ YouTube ਵਾਲਾ। ਹੁਣ ਮੈਂ ਇਹਦਾ ਇਕੱਲੇ ਦਾ ਸਾਈਜ਼ ਚੇਂਜ ਕਰ ਸਕਦਾ। ਮੈਂ ਗਿਆ ਸੀਕੁਐਂਸ ਸੈਟਿੰਗ 'ਚ, ਮੈਂ ਇੱਥੋਂ ਕੀ ਕਰਤਾ ਜੀ, ਇੱਕੀ ਸੱਠ ਮੈਂ ਕਰਤਾ ਅਠੱਤੀ ਚਾਲੀ, ਮੈਂ ਕਰਤਾ ਜੀ ਓਕੇ, ਓਕੇ। ਹੁਣ ਆਹ ਦੇਖੋ, ਇਹ ਰੀਲ ਦਾ ਬਣ ਗਿਆ। ਅਗਰ ਮੈਂ ਆਹ ਸੀਕੁਐਂਸ ਜਾਊਂਗਾ ਨਾ, ਇਹ ਦੇਖੋ ਨਾਰਮਲ ਪਿਆ, ਦੇਖ ਰਹੇ ਹੋ?
ਹਾਂਜੀ।
ਇਹਦੇ 'ਚ ਵੀਡੀਓ ਵੀ ਨਾਰਮਲ ਪਈ ਹੈ ਸਾਰੀ, ਸਿਰਫ ਇਹਨੂੰ ਛੱਡ ਕੇ। ਇੰਨੀ ਵੀਡੀਓ ਇੰਨੀ ਵੀਡੀਓ ਮੈਂ ਇਹ ਕਰੂੰਗਾ, ਜਦੋਂ ਮੈਂ ਜਾਊਂਗਾ ਇਹਦੇ ਅੰਦਰ ਤਾਂ ਮੈਂ ਆਹ ਵੀਡੀਓ ਨੂੰ ਸਕੇਲ ਕਰੂੰਗਾ, ਕਿਉਂਕਿ ਇਹਦੇ ਸੀਕੁਐਂਸ ਦੇ ਹਿਸਾਬ ਨਾਲ ਕਰਨੀ ਪੈਣੀ ਹੈ। ਮੈਂ ਇੰਨੀ ਸਕੇਲ ਕਰ ਲਈ।
ਆਹ ਦੇਖੋ, ਆਹ ਵੀਡੀਓ ਸਾਰੀ ਉਵੇਂ ਪਈ ਹੈ, ਸਿਰਫ ਆਹ ਵੀਡੀਓ ਉਨੀ ਸੀਕੁਐਂਸ ਚਲੀ ਗਈ ਆਪਣੀ। ਤਾਂ ਇਹਦੀ ਮੈਂ ਅੱਡ ਤੋਂ ਰੀਲ ਰੈਂਡਰ ਕਰ ਸਕਦਾ, ਇਹਦੇ 'ਚ ਐਡੀਟਿੰਗ ਕਰਨੀ ਆ, ਜੋ ਮਰਜ਼ੀ ਇੱਥੇ ਕਰ ਸਕਦੇ। ਸੇਮ ਉਹੀ ਚੀਜ਼ ਇੱਥੇ ਆ ਗਈ ਵੀ ਐਡੀਟਿੰਗ ਜੋ ਮਰਜ਼ੀ ਕਰੀ ਚੱਲੋ। ਸਮਝ ਆਈ ਗੱਲ? ਇਹ ਚੀਜ਼ ਹੈ।
ਠੀਕ।
ਇਹ 'ਚ ਵੀ ਜਿੰਨੇ ਮਰਜ਼ੀ ਟਰੈਕ ਵਗੈਰਾ ਤੁਸੀਂ ਕ੍ਰੀਏਟ ਕਰ ਸਕਦੇ ਹੋ ਵੀਡੀਓ ਦੇ, ਆਡੀਓ ਦੇ, ਜਿੰਨੇ ਮਰਜ਼ੀ ਬਣਾ ਲਓ, ਥੱਲੇ ਆਡੀਓ ਦੇ ਜਿੰਨੇ ਮਰਜ਼ੀ ਬਣਾ ਲਓ। ਠੀਕ ਹੈ, ਇੱਦਾਂ।
ਸਰ, ਜੇ ਆਪਾਂ ਇੱਕ ਸਲਾਈਡ ਸ਼ੋਅ ਬਣਾਉਣਾ ਹੁੰਦਾ ਹੈ, ਮੰਨ ਲਓ ਜਿਵੇਂ ਆਪਾਂ ਇੱਧਰ ਰੀਲ ਵਾਲਾ ਆ ਗਿਆ, ਉਸ ਤੋਂ ਪਹਿਲਾਂ YouTube ਵਾਲਾ ਪੂਰੇ ਵਾਲਾ, ਜਾਂ ਆਪਾਂ ਉੱਥੋਂ ਇੱਕ ਵੀਡੀਓ ਟਾਈਪ ਬਣਾਉਣੀ ਕਿ ਪੂਰੀ ਤੋਂ ਸਕਰੀਨ ਐਵੇਂ ਮੂਵ ਹੋ ਕੇ ਸੀਕੁਐਂਸ ਜਾ ਰਹੀ, ਮਤਲਬ ਇਹਦੇ ਇਹਦੇ ਜਾ ਰਹੀ ਸ਼ਾਰਟ ਵਾਲੇ 'ਚ।
ਹੂੰ ਹੂੰ ਮਤਲਬ ਐਡੀਟਿੰਗ ਕਰ ਰਹੇ ਆ, ਡਰੈਗ ਐਂਡ ਡ੍ਰੌਪ ਵੀ ਤੁਸੀਂ ਐ ਡਰੈਗ ਕਰਿਆ ਤੇ ਇੱਧਰ ਉਹ ਬਣ ਗਿਆ।
ਨਹੀਂ ਨਹੀਂ, ਜਿਵੇਂ ਆਪਣੇ ਜਿਵੇਂ ਇੱਥੇ ਤੱਕ ਇੱਕ ਪਾਸੇ ਪੂਰੀ ਵੀਡੀਓ ਹੈ, ਇੱਕ ਪਾਸੇ ਸ਼ਾਰਟ ਹੈ, ਜਿਵੇਂ ਵਿੱਚ ਇੱਕ ਸੈਕਿੰਡ ਦਾ ਫਰਕ ਹੈ ਜਿਵੇਂ ਵਿੱਚ ਉਹ ਜਿਵੇਂ ਵੀਡੀਓ ਪੂਰੀ ਤੋਂ ਸ਼ਾਰਟ ਵਿੱਚ ਕਨਵਰਟ ਹੋ ਰਹੀ ਹੈ, ਉਹ ਜਿਵੇਂ ਮੂਵਮੈਂਟ ਜਿਹੀ ਹੋ ਰਹੀ ਹੈ, ਉਹ ਕਿਵੇਂ ਕਰਦੇ, ਕੀ ਐਡੀਟਿੰਗ?
ਹੂੰ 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 ਉਹ ਐਨੀਮੇਸ਼ਨ ਕਰਾਂਗੇ ਆਪਾਂ ਵੀ, ਜਿਵੇਂ ਤੁਸੀਂ ਕਿਹਾ ਵੀ ਉਹਨੂੰ ਛੋਟੀ ਕਰ ਦੇਣੀ ਆ, ਉਹ ਐਡੀਟਿੰਗ 'ਚ ਕਰਾਂਗੇ ਆਪਾਂ।
ਹਾਂਜੀ, ਜਿਵੇਂ ਜਿਵੇਂ ਮੂਵ ਕਰਕੇ ਜਾ ਰਹੀ ਹੈ ਉਹ ਵੀਡੀਓ।
ਹਾਂ, ਮੂਵ ਕਰਕੇ ਉਹ ਵੀਡੀਓ 'ਚ ਜਾ ਰਹੀ ਹੈ। ਫਿਰ ਆਪਾਂ ਇੱਥੇ ਫਰੇਮ ਬਣਾਵਾਂਗੇ ਨਾ ਇੱਕ ਇੱਕ ਸੀਕੁਐਂਸ ਦੇ ਅੰਦਰ ਹੀ ਆਪਾਂ ਵੀਡੀਓ ਬਣਾਵਾਂਗੇ ਇੱਕ ਸਟੋਰੀ ਵਾਲੀ, ਜਾਂ ਇੱਕ ਵੀਡੀਓ ਪੂਰੀ ਉਹਦੀ ਹੋਊਗੀ YouTube। ਉਹਨੂੰ ਐ ਡਰੈਗ ਐਂਡ ਡ੍ਰੌਪ ਕਰਕੇ ਜਾਂ ਕੋਈ ਐਨੀਮੇਸ਼ਨ ਕਰਾ ਦਾਂਗੇ ਵੀ ਇੱਧਰ ਗਈ ਤਾਂ ਉਹ ਰੀਲ ਵਾਲੀ ਬਣ ਗਈ। ਠੀਕ ਹੈ, ਇੱਦਾਂ ਅੱਗੇ ਜਾ ਕੇ ਐਡੀਟਿੰਗ 'ਚ ਹੀ ਆਊਗਾ ਸਾਰਾ ਕੁਛ। ਠੀਕ ਹੈ, ਆਹ ਚੀਜ਼ ਹੈ। ਹੁਣ ਆਪਾਂ ਹੀ ਕਰਦੇ ਹਾਂ, ਇਹਨੂੰ ਅੰਦਰ ਗਏ ਆਪਾਂ, ਜਿਵੇਂ ਮਰਜ਼ੀ ਜਿੰਨਾ ਮਰਜ਼ੀ ਵੀਡੀਓ ਨੂੰ ਰੱਖਣਾ ਉਹਨਾਂ ਰੱਖ ਕੇ ਤੁਸੀਂ ਸੈੱਟ ਕਰ ਸਕਦੇ ਹੋ। ਠੀਕ ਹੈ, ਨਾਲੇ ਇਹਦਾ ਰੈਂਡਰ ਵੀ ਕਰ ਸਕਦੇ ਹੋ ਇਹਨੂੰ। ਹੁਣ ਤੁਸੀਂ ਇਹਨੂੰ ਅੱਡ ਰੈਂਡਰ ਕਰ ਸਕਦੇ ਹੋ ਇੰਨੀ ਵੀਡੀਓ ਨੂੰ, ਆਹ ਜਿਹੜੀ ਹੈ ਪੂਰੀ ਵੀਡੀਓ ਇਹਨੂੰ ਅੱਡ ਰੈਂਡਰ ਕਰ ਸਕਦੇ ਹੋ।
ਜੀ।
ਸਮਝ ਆਈ ਗੱਲ?
ਹਾਂਜੀ।
ਇਹ ਸਿਸਟਮ ਹੈ ਇਹਨਾਂ ਦਾ। ਤਾਂ ਆਪਾਂ ਅੰਡੂ ਕਰ ਲੈਂਦੇ ਹਾਂ। ਠੀਕ ਹੈ, ਇੰਨੀ ਸਮਝ ਆ ਗਈ ਗੱਲ?
ਹਾਂਜੀ।
ਹੁਣ ਬੱਚੇ ਨੇ ਕੀ ਕਰਿਆ ਵੀ ਜਿਹਨੇ ਐਡਿਟ ਕਰੀ ਹੈ ਇਹ ਵੀਡੀਓ, ਉਹਨੇ ਨਾ ਕਿਤੋਂ ਵੀਡੀਓ ਦਾ ਨਾ ਕੁਛ ਰੱਖਿਆ ਨਹੀਂ ਫੋਲਡਰ ਫੋਲਡਰ ਬਣਾ ਕੇ, ਜਿਵੇਂ ਮੈਂ ਕੱਲ੍ਹ ਦੱਸਿਆ ਸੀ ਤੁਹਾਨੂੰ ਵੀ ਇਹ 'ਚ ਫੋਲਡਰ ਬਣਾਓ, ਇਹਦੇ 'ਚ ਡਾਟਾ ਪਿਆ, ਇਹਦੇ 'ਚ ਵੀਡੀਓ ਪਈਆਂ, ਇਹ 'ਚ ਸਾਊਂਡ, ਇਹਦੇ 'ਚ ਵੀਡੀਓਜ਼ ਪਈਆਂ, ਹੈ ਨਾ।
ਹਾਂਜੀ।
ਉਹਨੇ ਇੱਧਰ ਉੱਧਰੋਂ ਚੱਕ ਲਈਆਂ, ਕਦੇ ਉਹਨੂੰ ਡਾਊਨਲੋਡ ਡਾਊਨਲੋਡ 'ਚ ਰੱਖ ਲਿਆ, ਕਦੇ ਉਹਨੂੰ ਡੈਸਕਟੋਪ 'ਤੇ ਡਾਊਨਲੋਡ ਕਰਕੇ ਰੱਖ ਲਿਆ, ਹੈ ਨਾ, ਜਿੱਥੇ ਮਰਜ਼ੀ ਉਹਨੇ ਇੱਦਾਂ ਰੱਖਤਾ। ਸਮਝ ਗੱਲ? ਜਿਵੇਂ ਮੈਂ ਹੀ ਕਰਿਆ, ਮੈਂ ਸਾਰਾ ਸੀਕੁਐਂਸ ਚੱਕਦਾ। ਹੁਣ ਦੇਖੋ, ਸਾਰਾ ਸੀਕੁਐਂਸ ਜੇ ਚੱਕਣਾ ਹੋਵੇ ਕਿਸੇ ਵੀਡੀਓ ਦਾ, ਕਿਵੇਂ ਚੱਕਣਾ ਵਾ ਆਪਾਂ? ਠੀਕ ਹੈ, ਚੀਜ਼ਾਂ ਯਾਦ ਰੱਖਣੀਆਂ ਨੇ, ਕਿਉਂਕਿ ਜਦੋਂ ਮੈਂ ਐਡੀਟਿੰਗ ਕਰੂੰਗਾ ਨਾਲ ਦੀ ਨਾਲ ਦੱਸੂਗਾ ਵੀ ਆਹ ਚੀਜ਼ ਆਪਾਂ ਇੱਦਾਂ ਕਰਨੀ ਆ। ਹੁਣ ਮੈਂ ਇੱਥੋਂ ਆਹ ਟੂਲ ਲਿਆ, ਸੈਕਿੰਡ ਟੂਲ। ਪਹਿਲਾਂ ਮੈਂ ਕਿਹੜਾ ਸੀ? ਸਿਲੈਕਸ਼ਨ ਟੂਲ 'ਚ ਸੀ, ਜੋ ਵੀ ਸਿਲੈਕਟ ਕਰ ਰਿਹਾ ਸੀ, ਮੂਵ ਕਰ ਰਿਹਾ ਸੀ, ਹੈ ਨਾ। ਤੇ ਉਦੋਂ ਬਾਅਦ ਮੈਂ ਰੇਜ਼ਰ ਟੂਲ ਯੂਜ਼ ਕਰਿਆ ਕਟਿੰਗ ਕਰਨ ਟਾਈਮਲਾਈਨ ਦੇ ਅੰਦਰ। ਠੀਕ ਹੈ, ਕਟਿੰਗ ਕੱਲ੍ਹ ਕਿੱਥੋਂ ਕਰੀ ਸੀ ਆਪਾਂ? ਇੱਥੋਂ ਕਰੀ ਸੀ, ਹੈ ਨਾ, ਉਸ ਮੋਨੀਟਰ 'ਚ।
ਹਾਂਜੀ।
ਆਪਾਂ ਟਾਈਮਲਾਈਨ 'ਚੋਂ ਕਟਿੰਗ ਇਹਦੇ ਨਾਲ ਕਰਦੇ ਹਾਂ, ਰੇਜ਼ਰ ਟੂਲ ਨਾਲ। ਫਿਰ ਆਪਾਂ ਇੱਕ ਹੋਰ ਟੂਲ ਆਉਂਦਾ ਸੈਕਿੰਡ ਨੰਬਰ 'ਤੇ, ਟਰੈਕ ਸਿਲੈਕਸ਼ਨ ਟੂਲ। ਇਹ ਟਰੈਕ ਸਿਲੈਕਟ ਕਰ ਲੈਂਦਾ ਸਾਰੇ। ਮੈਂ ਕੀ ਕਰਿਆ, ਮੈਂ ਉਰੇ ਕਲਿੱਕ ਕਰਿਆ, ਸਾਰੇ ਅੱਗੇ ਵਾਲੇ ਟਰੈਕ ਇਹਨੇ ਸਿਲੈਕਟ ਕਰ ਲਏ ਸਾਰੇ ਦੇ ਸਾਰੇ। ਮੈਂ ਕੀ ਕਰਿਆ, ਮੈਂ ਸਾਰਿਆਂ ਨੂੰ ਮੂਵ ਕਰਿਆ ਸਿਲੈਕਸ਼ਨ ਟੂਲ ਦੇ ਨਾਲ, ਮੂਵ ਕਰਕੇ ਥੋੜ੍ਹਾ ਪਿੱਛੇ ਰੱਖ। ਮੈਂ ਤਾਂ ਪਿੱਛੇ ਰੱਖਿਆ, ਮੈਂ ਇਹਦੇ ਮੂਹਰੇ ਦੇਖੋ ਮੈਂ ਕਿਤੋਂ ਵੀ ਚੱਕ ਰਿਹਾ। ਹੁਣ ਮੈਂ ਦੇਖੋ ਡਾਊਨਲੋਡ 'ਚੋਂ ਚੱਕ ਲਈ ਆਹ ਵੀਡੀਓ, ਮੈਂ ਡਾਊਨਲੋਡ 'ਚੋਂ ਵੀਡੀਓ ਚੱਕ ਕੇ ਉਰੇ ਰੱਖਤੀ। ਠੀਕ ਹੈ, ਇੰਟਰੋ ਜੀ ਹੈ ਆਹ ਹੋ ਗਈ ਇੱਥੇ ਆ। ਪਹਿਲਾਂ ਇਹ ਆਊਗੀ, ਫਿਰ ਇਹਨੂੰ ਥੋੜ੍ਹਾ ਜਿਹਾ ਸਕੇਲ ਕਰ ਲੈਂਦੇ ਹਾਂ।
ਠੀਕ ਹੈ, ਇੱਦਾਂ ਕਰਕੇ ਆਪਾਂ ਸਮਝ ਗਏ, ਆਹ ਚੀਜ਼ ਆ ਗਈ। ਹੁਣ ਉਹਨੇ ਕੀ ਕਰਿਆ, ਆਸੇ ਪਾਸੇ ਸਾਰਾ ਡਾਟਾ ਚੱਕ ਲਿਆ ਅਤੇ ਹੁਣ ਇੱਕ ਫੋਲਡਰ 'ਚ ਚਾਹੀਦਾ ਆਪਾਂ ਨੂੰ। ਸਪੋਜ਼ ਕਰੋ ਇਹ ਫਾਈਲ ਮੈਂ ਕਿਤੇ ਹੋਰ ਲੈ ਕੇ ਜਾਣੀ ਆ ਕਾਪੀ ਕਰਕੇ ਅਤੇ ਇਹਨੂੰ ਮੈਂ ਐਡਿਟ ਕਰਨਾ। ਜੇ ਇੱਦਾਂ ਤੁਸੀਂ ਫਾਈਲ ਲੈ ਕੇ ਜਾਓਗੇ ਇਕੱਲੀ, ਜਿਵੇਂ ਤੁਸੀਂ ਆਹ ਇਕੱਲਾ ਫੋਲਡਰ ਲੈ ਕੇ ਚੱਕ ਕੇ, ਆਹ ਤਾਂ ਵੀਡੀਓ ਬਾਹਰ ਪਈ ਸੀਗੀ, ਇਹ ਵੀਡੀਓ ਸ਼ੋਅ ਨਹੀਂ ਹੋਣੀ ਤੁਹਾਨੂੰ ਦੂਜੇ ਸਿਸਟਮ ਦੇ ਅੰਦਰ ਜਿੱਥੇ ਵੀ ਜਾ ਕੇ ਖੋਲ੍ਹੋਗੇ। ਆਪਾਂ ਨੂੰ ਕਰਨਾ ਕੀ ਪੈਣਾ, ਆਪਾਂ ਨੂੰ ਪ੍ਰੀਮੀਅਰ 'ਚ ਹੀ ਰਹਿਣਾ, ਫਾਈਲ 'ਚ ਜਾਣਾ, ਫਾਈਲ 'ਚ ਜਾ ਕੇ ਨਾ ਆਪਾਂ ਇੱਥੇ ਪ੍ਰੋਜੈਕਟ ਮੈਨੇਜਰ 'ਚ ਜਾਣਾ। ਆਹ ਪ੍ਰੋਜੈਕਟ ਆ ਆਪਣਾ, ਠੀਕ ਹੈ। ਮੈਂ ਇਹਨੂੰ ਕਰਨਾ ਕਿੱਥੇ ਮੈਂ ਕਲੈਕਟ ਕਰਨਾ ਸਾਰਾ ਡਾਟਾ, ਮੈਂ ਕਿਹਾ ਜੀ ਇੱਥੇ ਮੈਂ ਡਾਊਨਲੋਡ 'ਚ ਹੀ ਜਾਂ ਮੈਂ ਕੀ ਕਰਦਾ ਡੈਸਕਟੋਪ 'ਤੇ ਕਰ ਦਿੰਦਾ। ਡੈਸਕਟੋਪ 'ਤੇ ਸਿਲੈਕਟ ਕਰ ਲਿਆ, ਡੈਸਕਟੋਪ 'ਤੇ ਸੇਵ ਹੋ ਜੂਗਾ ਇੱਕ ਫੋਲਡਰ ਜਿਹੜਾ ਆਪਾਂ ਫਾਈਲ ਲੈ ਕੇ ਜਾਣੀ ਹੈ, ਠੀਕ ਹੈ। ਆਹ ਦੇਖੋ ਐਕਸਕਲੂਡਿੰਗ ਯੂਜ਼ਲੈਸ ਕਲਿੱਪਸ ਹੈ ਨਾ, ਜੋ ਵੀ ਯੂਜ਼ਡ ਕਲਿੱਪਸ ਜਿਹੜੀਆਂ ਆਪਾਂ ਯੂਜ਼ ਕਰੀਆਂ ਕਲਿੱਪਸ ਉਹ ਵੀ ਆ ਜਾਣਗੀਆਂ, ਇਨਕਲੂਡਿੰਗ ਆਡੀਓ ਕਨਫਰਮ ਫਾਈਲਸ, ਜੋ ਜੋ ਵੀ ਆਪਾਂ ਯੂਜ਼ ਕਰਿਆ ਵੀਡੀਓ ਦੇ ਅੰਦਰ ਉਹ ਫੋਲਡਰ ਦੇ ਅੰਦਰ ਕਾਪੀ ਹੋ ਜਾਊਗਾ, ਨਾਲੇ ਉੱਥੇ ਆਪਣੀ ਫਾਈਲ ਵੀ ਕਾਪੀ ਹੋ ਜਾਊਗੀ ਪ੍ਰੀਮੀਅਰ ਦੀ। ਮੈਂ ਕੀ ਕਰਿਆ, ਮੈਂ ਓਕੇ ਕਰਿਆ, ਯੈਸ ਕਰਿਆ, ਹੁਣ ਇਹ ਕੈਲਕੂਲੇਟ ਕਰੂਗਾ, ਹੁਣ ਕਾਪੀ ਕਰਕੇ ਸਾਰਾ ਮੀਡੀਆ ਉੱਧਰ ਰੱਖ ਲੂਗਾ ਡੈਸਕਟੋਪ 'ਤੇ। ਉਹਦੇ ਨਾਲ ਕੀ ਹੋ ਜਾਊਗਾ ਵੀ ਇਹ ਫਾਈਲ ਹੁਣ ਕਾਪੀ ਕਰਕੇ ਕਿਤੇ ਵੀ ਲਿਜਾ ਸਕਦਾ। ਸਮਝ ਰਹੇ ਹੋ ਗੱਲ?
ਹਾਂਜੀ।
ਲਓ ਹੁਣ ਕੀ ਹੋਇਆ, ਡੈਸਕਟੋਪ ਦੇ ਅੰਦਰ ਆਪਣੇ ਕੋਲ ਆ ਫਾਈਲ ਆ ਗਈ। ਆ ਦੇਖੋ ਆਡੀਓਜ਼ ਵੀਡੀਓ ਸਾਰੀਆਂ ਨਾਲ ਦੀ ਨਾਲ ਹੀ ਆ ਗਈਆਂ ਜੋ ਵੀ ਉਹਨੇ ਯੂਜ਼ ਕਰਿਆ ਸੀ, Cache media, auto save files, ਜੋ ਵੀ ਆ ਸਾਰਾ ਕੁਝ ਇੱਥੇ ਆ ਗਿਆ। ਹੁਣ ਤੁਸੀਂ ਜਾਓਗੇ ਆ ਖੋਲੋਗੇ ਨਾ PremierePro ਦਾ ਪ੍ਰੋਜੈਕਟ ਕਿਸੇ ਹੋਰ ਸਿਸਟਮ ਦੇ ਅੰਦਰ, ਆ ਫੋਲਡਰ ਕਾਪੀ ਕਰਕੇ ਲੈ ਜਾਣਾ ਤੁਸੀਂ, ਕਿਸੇ ਹੋਰ ਸਿਸਟਮ ਦੇ ਅੰਦਰ ਖੋਲੋਗੇ ਤਾਂ ਤੁਹਾਨੂੰ ਸਾਰੀਆਂ ਵੀਡੀਓਜ਼ ਮਿਲਣਗੀਆਂ, ਉਹਦੇ 'ਚ ਕੋਈ ਦਿੱਕਤ ਨਹੀਂ ਆਊਗੀ, ਐਰਰ ਨਹੀਂ ਆਊਗਾ। ਸਮਝ ਆਈ ਗੱਲ?
ਜੇ ਆਪਾਂ ਉਸ 'ਚ ਕੁਛ ਹੋਰ ਐਡਿਟ ਕਰਦੇ ਹਾਂ, ਕੁਛ ਹੋਰ ਸੇਵ ਕਰਦੇ ਹਾਂ, ਉਹ ਵੀ ਆਪਣੇ ਵਿੱਚ ਪੇਸਟ
ਹਾਂ, ਉਹ ਇੱਥੇ ਪੇਸਟ ਕਰੋਗੇ ਤੁਸੀਂ। ਅਗਰ ਤੁਸੀਂ ਨਹੀਂ ਕਰਿਆ ਪੇਸਟ, ਜਿਵੇਂ ਹੁਣ ਤੁਸੀਂ ਐਡਿਟ ਕਰੋਗੇ, ਤੁਸੀਂ ਇੱਥੇ ਪੇਸਟ ਕਰਨਾ ਪੈਣਾ ਤੁਹਾਨੂੰ।
ਮੈਨੂਅਲੀ ਕਰਨਾ?
ਅਗਰ ਤੁਸੀਂ ਨਹੀਂ ਪੇਸਟ ਕਰਿਆ ਫਿਰ ਇੱਦਾਂ ਹੀ ਐਕਸਪੋਰਟ ਕਰਨੀ ਪੈਣੀ ਹੈ ਜੇ ਕਿਤੇ ਹੋਰ ਲੈ ਕੇ ਜਾਣੀ ਹੈ। ਸਮਝ ਰਹੇ ਹੋ ਗੱਲ? ਇਹ ਸੀ ਵੀ ਅਗਰ ਤੁਸੀਂ ਕਰ ਦਿੰਦੇ ਹੋ ਇੱਧਰ ਉੱਧਰ ਵੀ ਤੁਸੀਂ ਨਹੀਂ ਇੱਕ ਫੋਲਡਰ ਬਣਾਇਆ, ਉਹਦੇ 'ਚ ਡਾਟਾ ਨਹੀਂ ਰੱਖਿਆ, ਤਾਂ ਤੁਸੀਂ ਤੁਹਾਨੂੰ ਇਹ ਕਰਨਾ ਪਊਗਾ ਵੀ ਤੁਸੀਂ ਐਕਸਪੋਰਟ ਕਰ ਸਕਦੇ ਹੋ। ਉਹਦਾ ਵੀ ਹੱਲ ਹੈਗਾ, ਮੈਂ ਤਾਂ ਹੀ ਦੱਸ ਰਿਹਾ ਤੁਹਾਨੂੰ ਵੀ ਅਗਰ ਤੁਸੀਂ ਗਲਤੀ ਨਾਲ ਇੱਧਰ ਉੱਧਰ ਡਾਟਾ ਰੱਖ ਕੇ ਅਤੇ ਸੇਵ ਕਰ ਲਿਆ ਤਾਂ ਇੱਥੋਂ ਤੁਸੀਂ ਐਕਸਪੋਰਟ ਕਰ ਸਕਦੇ ਹੋ ਸਾਰਾ ਮੀਡੀਆ ਆਪਦਾ ਜੋ ਵੀ ਤੁਸੀਂ ਐਡਿਟ ਕਰਿਆ। ਸਮਝ ਗੱਲ?
ਹਾਂਜੀ।
ਹੁਣ ਇਹਦੇ 'ਚ ਸਾਰਾ ਜੋ ਵੀ ਇਹਦੇ 'ਚ ਇਫੈਕਟ ਲੱਗੇ, ਜੋ ਵੀ ਸਾਰਾ ਕੁਛ ਇਹ ਫਾਈਲ 'ਚ ਚਲਿਆ ਗਿਆ। ਆਹ ਦੇਖੋ ਇੱਥੇ ਸਾਰੇ ਪਏ ਆ, ਦੇਖੋ ਕੈਸ਼ੇ ਮੈਮਰੀਜ਼ ਪਈਆਂ ਨੇ, ਉਹ ਇਫੈਕਟ ਵੀ ਪਏ ਆ, ਦੇਖੋ ਕਰੈਕ ਇਫੈਕਟਸ ਪਏ ਆ, ਹੈ ਨਾ, ਸਾਰਾ ਕੁਛ ਪਿਆ ਇਹਦੇ ਅੰਦਰ ਜੋ ਵੀ ਤੁਸੀਂ ਯੂਜ਼ ਕਰਿਆ ਹੋਊਗਾ। ਜਾਂ ਫਾਈਲ ਖੋਲ੍ਹਣੀ ਆ ਬਸ ਤੁਸੀਂ ਆਪਦੇ ਦੂਜੇ ਸਿਸਟਮ 'ਤੇ ਜਾ ਕੇ ਆਟੋਮੈਟਿਕਲੀ ਫਾਈਲ ਓਪਨ ਹੋ ਜਾਣੀ ਹੈ, ਸਾਰਾ ਕੁਛ ਉਹਦੇ 'ਚ ਆ ਜਾਣਾ। ਸਮਝ ਗੱਲ?
ਹਾਂਜੀ।
ਇਹ ਚੀਜ਼ ਆ ਗਈ ਆਪਣੇ ਕੋਲ। ਸਮਝ ਗੱਲ ਨੂੰ? ਠੀਕ ਹੈ, ਇੰਨੀ ਗੱਲ ਸਮਝ ਆ ਗਈ। ਹੁਣ ਆਪਾਂ ਐਡਿਟ ਕਰਕੇ ਦੇਖਦੇ, ਠੀਕ ਹੈ, ਸੀਕੁਐਂਸ ਲਾਉਂਦੇ ਹਾਂ, ਸੀਕੁਐਂਸ ਕਿਵੇਂ ਲਾਉਂਦੇ ਹਾਂ, ਕਿਵੇਂ ਨਹੀਂ ਲਾਉਂਦੇ, ਆਪਾਂ ਉਹ ਦੇਖਦੇ ਹਾਂ। ਸਮਝ ਗੱਲ? ਆਪਾਂ ਇਹਨੂੰ ਕਲੋਜ਼ ਕਰ ਲੈਂਦੇ ਹਾਂ।
ਠੀਕ ਹੈ, ਫਾਈਲ ਫੂਲ ਦਾ ਤੁਹਾਨੂੰ ਲੱਗ ਗਿਆ ਪਤਾ ਨਾ ਕਿਵੇਂ ਕ੍ਰੀਏਟ ਕਰਨੀ ਹੈ, ਕਿਵੇਂ ਸੀਕੁਐਂਸ ਵਗੈਰਾ ਬਣਾਉਣਾ। ਹੁਣ ਸਿੱਧਾ ਆਪਾਂ ਸਟਾਰਟ ਕਰਦੇ ਹਾਂ। ਇੱਧਰ ਆਪਾਂ ਆਪਦੀਆਂ ਵੀਡੀਓਜ਼ ਅਪਲੋਡ ਕਰ ਲੈਣੀਆਂ ਨੇ। ਠੀਕ ਹੈ, ਡਾਊਨਲੋਡ ਦੇ ਅੰਦਰ ਪਈਆਂ, ਜਿਵੇਂ ਆਹ ਵੀਡੀਓਜ਼ ਪਈਆਂ ਕੁਛ, ਅਤੇ ਨਾਲ ਵੀ ਮੈਂ ਆਡੀਓ ਵੀ ਕਰ ਲੈਂਦਾ ਨਾ, ਆਡੀਓ ਨਾਲ ਹੀ ਸੀ। ਆਪਾਂ ਇਹਨੂੰ ਕਰ ਲੈਂਦੇ ਹਾਂ ਓਪਨ। ਸਾਰਿਆਂ ਨੂੰ ਪਹਿਲਾਂ ਆਡੀਓ ਸੁਣਾਂਗੇ ਅਤੇ ਬੀਟ ਦੇ ਉੱਪਰ ਨਾ ਆਪਾਂ ਮਾਰਕਿੰਗ ਕਰ ਲਾਂਗੇ। ਠੀਕ ਹੈ, ਠੀਕ ਹੈ, ਜਿਵੇਂ ਮੈਂ ਮਾਰਕਿੰਗ ਕਰ ਲਈ, ਬੀਟ ਨੂੰ ਨਾ ਫੀਲ ਕਰੋ ਥੋੜ੍ਹਾ ਜਿਹਾ, ਨਾਲ ਦੀ ਨਾਲ ਕਲਿੱਕ ਕਰੋ। ਹਾਂ, ਜੇ ਤੁਹਾਨੂੰ ਲੱਗਦਾ ਵੀ ਇੱਥੇ ਚੇਂਜ ਹੋਣਾ ਚਾਹੀਦਾ ਸੀਕੁਐਂਸ, ਇੱਥੇ ਵੀਡੀਓ ਚੇਂਜ ਹੋਣੀ ਚਾਹੀਦੀ ਹੈ, ਇੱਥੇ ਵੀਡੀਓ ਰਿਵਰਸ ਹੋ ਕੇ ਵਾਪਸ ਫੇਰ ਆਉਣੀ ਚਾਹੀਦੀ ਹੈ ਨਾ, ਇੱਦਾਂ ਦੀਆਂ ਚੀਜ਼ਾਂ ਆਪਾਂ ਕਰਨੀਆਂ। ਸਮਝ ਰਹੇ ਹੋ ਗੱਲ?
ਹਾਂਜੀ।
ਠੀਕ ਹੈ, ਹੁਣ ਮੈਂ ਮਾਰਕਿੰਗ ਕਰ ਲਈ। ਮੈਂ ਆਡੀਓ ਚੱਕ ਕੇ, ਜਾਂ ਤਾਂ ਤੁਸੀਂ ਮਾਰਕ ਵੀ ਕਰ ਸਕਦੇ ਹੋ ਆਡੀਓ ਨੂੰ ਵੀ ਇੰਨੀ ਕੀ ਚਾਹੀਦੀ ਹੈ, ਮਾਰਕ ਆਊਟ ਕਰਕੇ ਇਕੱਲੀ ਆਡੀਓ ਇੰਨੀ ਕੀ ਚੱਕ ਲਓ। ਠੀਕ ਹੈ, ਆ ਗਈ ਜੀ ਇੱਥੇ, ਸਮਝ ਗਏ? ਉਦੋਂ ਬਾਅਦ ਵੀਡੀਓਜ਼ ਤੁਸੀਂ ਕਿੱਦਾਂ ਦੀਆਂ ਚਾਹੀਦੀਆਂ ਤੁਹਾਨੂੰ? ਜਿਵੇਂ ਸਟਾਰਟਿੰਗ ਤੋਂ ਨਾ ਕੁਛ ਸਟਾਰਟ ਹੋ ਰਹੀ ਹੈ ਗੱਡੀ, ਤਾਂ ਮੈਂ ਕੁਛ ਆਹ ਸ਼ਾਰਟ ਜਿਹਾ ਲੈ ਕੇ ਆਇਆ ਸੀ, ਤਾਂ ਮੈਂ ਇਹਨੂੰ ਦੇਖਦਾ ਵੀ ਕਿੱਦਾਂ ਦਾ ਸ਼ਾਰਟ ਆਏ। ਠੀਕ ਹੈ, ਸਹੀ ਹੈ ਸ਼ਾਰਟ। ਮੈਂ ਇਹਨੂੰ ਡਰੈਗ ਐਂਡ ਡਰੋਪ ਕਰਦਾ, ਇਕੱਲੀ ਵੀਡੀਓ ਚੱਕ ਲਓ ਚਾਹੇ ਇੱਥੋਂ ਨਾ, ਇਕੱਲੀ ਵੀਡੀਓ ਨੂੰ ਡਰੈਗ ਐਂਡ ਡਰੋਪ ਕਰਿਆ ਮੈਂ, ਮੈਂ ਇੱਥੇ ਰੱਖ ਲਿਆ ਅਤੇ ਜਿੱਥੇ ਤੀਕਰ ਮਾਰਕ ਲੱਗਿਆ ਮੈਂ ਉੱਥੇ ਤੀਕਰ ਹੀ ਰੱਖੂੰਗਾ। ਲਓ ਘੱਟਤੀ ਮੈਂ ਇੰਨੀ ਕੁ, ਹੈ ਨਾ, ਸਮਝ ਗੱਲ ਨੂੰ। ਬਾਕੀ ਵੀਡੀਓ ਦਾ ਜਿਹੜਾ ਸੀਕੁਐਂਸ ਆ ਉਹ ਦੇਖੋ ਕਾਫੀ ਛੋਟਾ ਵਾ, ਤਾਂ ਮੈਂ ਇਹਨੂੰ ਸਕੇਲ ਕਰ ਲੈਂਦਾ, ਆਪਣੇ ਸੀਕੁਐਂਸ ਦੇ ਨਾਲ ਮੈਚ ਕਰ ਲੈਂਦਾ। ਕੁਝ ਜ਼ਿਆਦਾ ਹੀ ਵੱਡਾ ਲੱਗ ਰਿਹਾ, ਸੀਕੁਐਂਸ ਦੀ ਸੈਟਿੰਗ ਚੈੱਕ ਕਰਦੇ ਹਾਂ ਆਪਾਂ। ਕੁਝ ਜ਼ਿਆਦਾ ਹੀ ਵੱਡਾ, ਆਪਾਂ ਸੀਕੁਐਂਸ ਨੂੰ ਛੋਟਾ ਕਰਦੇ ਹਾਂ। ਠੀਕ ਹੈ, ਇਹਨੂੰ ਕਰ ਦਿੰਦੇ ਆਪਾਂ ਨਾਈਨਟੀਨ ਟਵੰਟੀ, ਇੱਧਰ ਕਰ ਦਿੰਦੇ ਹਾਂ ਟੈਨ ਏਟੀ।
ਸਰ, ਕੁਆਲਿਟੀ ਆ ਗਈ।
ਹਾਂ, ਸਾਈਜ਼ ਹੋ ਗਿਆ ਵੀਡੀਓ ਦਾ। ਵੀਡੀਓ ਦਾ ਸਾਈਜ਼ ਕਾਫੀ ਛੋਟਾ ਨਹੀਂ ਨਾ, ਆਹ ਜਿਹੜੀ ਮੈਂ ਡਾਊਨਲੋਡ ਕਰੀ ਹੈ ਅਤੇ ਇਹਦੇ ਸਾਈਜ਼ ਦੀ ਕਰਤੀ ਮੈਂ ਵਨ ਫਿਫਟੀ। ਠੀਕ ਹੈ, ਇੱਦਾਂ ਹੁਣ ਦੇਖੋ।
ਬੀਟਾਂ ਵੱਜ ਰਹੀਆਂ ਨੇ, ਇਹਦੇ ਫੋਟੋਜ਼ ਵੀ ਚੇਂਜ ਹੋ ਸਕਦੀਆਂ ਨਾ ਵੀਡੀਓ ਦੇ, ਵੀਡੀਓ ਵੀ ਚੇਂਜ ਹੋਣੀ।
ਅਰੇ ਬੀਟ ਤੇ ਜਿਵੇਂ ਵੀਡੀਓ ਚੇਂਜ ਹੋ ਰਹੀ, ਐਂਗਲ ਚੇਂਜ ਹੋ ਰਿਹਾ।
ਠੀਕ ਹੈ, ਹਾਂ ਐਂਗਲ ਵੀ ਚੇਂਜ ਹੋ ਸਕਦੇ ਆ। ਇਹ ਵੀ ਮੈਂ ਬੀਟ ਤੇ ਲਾਈ ਲਵਾਂ ਮਾਰਕਿੰਗ। ਤੁਸੀਂ ਮਾਰਕਿੰਗ ਨਾ ਇੱਥੇ ਆ ਕੇ ਵੀ ਲਾ ਸਕਦੇ ਹੋ, ਜ਼ਰੂਰੀ ਨਹੀਂ ਵੀ ਉੱਥੇ ਹੀ ਲਾਉਣੀ ਹੈ, ਇੱਥੇ ਆ ਕੇ ਵੀ ਦੇਖੋ ਮਾਰਕਿੰਗ ਲਾ ਕੇ ਦਿਖਾਉਣਾ ਤੁਹਾਨੂੰ।
ਹਾਂਜੀ
ਹਾਂਜੀ
ਹਾਂਜੀ ਹਾਂਜੀ ਠੀਕ ਹੈ।
ਠੀਕ ਠੀਕ ਹੈ, ਇਹਨੂੰ ਜ਼ੂਮ ਕਰ ਸਕਦੇ ਹੋ। ਜ਼ੂਮ ਮੈਂ ਕਿਵੇਂ ਕਰ ਰਿਹਾ, ਇਹ ਇੱਦਾਂ ਆਲਟ ਦੇ ਨਾਲ ਸਕਰੋਲ ਅਪ ਕਰੋਗੇ ਤੁਸੀਂ ਟਾਈਮਲਾਈਨ ਦੇ ਉੱਪਰ, ਇੱਦਾਂ ਜ਼ੂਮ ਕਰੂਗਾ ਇਹ ਇੱਦਾਂ।
ਓਕੇ ਠੀਕ।
ਫਿਰ ਆਪਾਂ ਨੂੰ ਇੱਕ ਇੱਕ ਸਿੰਗਲ ਸਿੰਗਲ ਫਰੇਮ ਵੀ ਦੇਖ ਸਕਦੇ ਹਾਂ ਆਪਾਂ ਵੀਡੀਓ ਦਾ, ਸਮਝ ਰਹੇ ਹੋ ਗੱਲ?
ਹਾਂਜੀ।
ਜਿਵੇਂ ਮਾਰਕਿੰਗ ਕਾਫੀ ਛੋਟੀ ਦਿਖ ਰਹੀ ਹੈ ਇੱਦਾਂ, ਪਰ ਜਦੋਂ ਮੈਂ ਜ਼ੂਮ ਕਰਿਆ ਦੇਖੋ ਆਰਾਮ ਨਾਲ ਦਿਖਣ ਲੱਗ ਗਈ, ਉਹ ਵੀ ਡਿਫਰੈਂਟ ਡਿਫਰੈਂਟ ਨੇ ਉਹ। ਠੀਕ ਹੈ, ਤੇ ਇਹ ਦੇਖੋ ਮਾਰਕਿੰਗ ਕਈ ਵਾਰੀ ਦੇਖੋ ਥੋੜ੍ਹੀ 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 ਹਿੱਲੀ ਹੋਈ ਹੈ, ਕਿਉਂਕਿ ਬੀਟ ਦਾ ਨਾ ਇੱਥੋਂ ਪਤਾ ਲੱਗ ਜਾਂਦਾ ਵੀ ਆਡੀਓ ਕਿੱਥੋਂ ਬੀਟ ਸਟਾਰਟ ਚੱਕ ਰਹੀ ਹੈ।
ਹਾਂਜੀ।
ਧਿਆਨ ਨਾਲ ਦੇਖਿਓ, ਆਹ ਆਡੀਓ ਦਾ ਪੈਨਲ ਨੂੰ ਮੈਂ ਸਕੇਲ ਵੀ ਕਰ ਸਕਦਾ। ਕਿਵੇਂ ਕਰੂੰਗਾ? ਐਂ ਤਾਂ ਮੈਂ ਕਰਿਆ ਇਹਨੂੰ ਹੋਰੀਜ਼ੋਨਟਲੀ ਸਕੇਲ, ਠੀਕ ਹੈ, ਇਹਨੂੰ ਮੈਂ ਵਰਟੀਕਲੀ ਸਕੇਲ ਕਰਨਾ ਵੀ ਮੈਨੂੰ ਨਾ ਬੀਟ ਆ ਜਿਹੜੀ ਆ ਸਾਊਂਡ ਦੇ ਆ ਵੇਵਸ ਨੇ ਇਹ ਦਿਖਣ।
ਹਾਂਜੀ।
ਤਾਂ ਮੈਂ ਇੱਥੇ ਆਇਆ ਟਾਈਮਲਾਈਨ ਦੇ ਉੱਪਰ, ਇੱਥੇ ਦੇਖੋ ਆਡੀਓ ਵਨ ਲਿਖਿਆ ਹੋਇਆ, ਆਡੀਓ ਵਨ 'ਚ ਹੀ ਪਿਆ ਨਾ ਇਹ, ਜਿੱਥੇ ਖਾਲੀ ਸਪੇਸ ਆ ਰਹੀ ਹੈ ਕਿਤੇ ਵੀ ਇੱਥੇ ਦੀ ਸਾਈਡ 'ਤੇ ਆਲਟ ਹੋਲਡ ਕਰਕੇ ਸਕਰੋਲ ਕਰੋਗੇ, ਦੇਖੋ ਹੁਣ ਵਰਟੀਕਲੀ ਸਕੇਲ ਹੋ ਰਹੀ ਹੈ, ਦੇਖੋ ਆਡੀਓ ਕੱਲੀ।
ਹਾਂਜੀ।
ਸਮਝ ਰਹੇ ਹੋ ਗੱਲ ਨੂੰ?
ਹਾਂਜੀ।
ਤਾਂ ਤੁਸੀਂ ਜਾਂ ਤਾਂ ਆਹ ਜਿਹੜੇ ਆਹ ਹਟਾ ਕੇ ਇਹਨਾਂ ਨੂੰ ਤੁਸੀਂ ਦੁਬਾਰਾ ਮਾਰਕਿੰਗ ਕਰ ਸਕਦੇ ਹੋ ਵੀ ਬੀਟ ਦੇ ਉੱਤੇ ਜਿੱਥੇ ਬੀਟ ਵੱਜ ਰਹੀ ਹੈ, ਜਿਵੇਂ ਇੱਥੇ ਵੱਜ ਰਹੀ ਹੈ ਬੀਟ, ਦੇਖ ਰਹੇ ਹੋ, ਮਾਰਕਿੰਗ ਕਰੋ,
ਹਾਂਜੀ।
ਦੇਖੋ ਮਾਰਕ ਲਾ ਲਿਆ। ਫਾਸਟ ਹੋਣਾ ਚਾਹੀਦਾ ਤੁਹਾਡਾ, ਥੋੜ੍ਹਾ ਐਮ ਤੋਂ ਪ੍ਰੈਸ ਕਰਨਾ ਵਾਰ ਵਾਰ ਹੈ ਨਾ, ਇਹ ਸਿੰਗਲ ਕਲਿੱਕ ਕਰਕੇ ਤਾਂ ਬਹੁਤ ਔਖਾ ਹੋ ਜਾਂਦਾ। ਠੀਕ ਹੈ, ਤਾਂ ਇੱਥੇ ਆਪਾਂ ਹੋਰ ਫੁਟੇਜਿਸ ਲੈ ਕੇ ਆਉਂਦੇ ਹਾਂ, ਜਿਵੇਂ ਇੱਕ ਆਹ ਫੁਟੇਜ ਹੋ ਗਈ। ਠੀਕ ਹੈ, ਮੈਂ ਚੱਕੀ ਫੁਟੇਜ ਅਤੇ ਇਹ ਮੈਂ ਫੁਟੇਜ ਕੱਟਣੀ ਆ। ਹੁਣ ਦੇਖੋ ਕਾਫੀ ਵੱਡੀ ਹੈ ਫੁਟੇਜ। ਮੈਂ ਕੀ ਕਰਿਆ, ਮੈਂ ਇੱਥੇ ਮਾਰਕ ਦੇ ਉੱਤੇ ਗਿਆ, ਜਿੱਥੋਂ ਮਾਰਕ ਲੱਗੇ ਹੋਏ ਆ, ਦੇਖੋ ਸਕੇਲ ਕਰਿਆ ਮੈਂ। ਮੈਂ ਜਦੋਂ ਮਾਰਕ ਦੇ ਉੱਤੇ ਲੈ ਕੇ ਜਾਊਂਗਾ ਨਾ ਕਰਸਰ ਨੂੰ ਸ਼ਿਫਟ ਦੇ ਨਾਲ, ਤਾਂ ਦੇਖੋ ਉਹਦੇ ਉੱਤੇ ਨਾ ਇਹਦਾ ਸਨੈਪ ਜਿਹਾ ਹੋਊਗਾ, ਉਹ ਦੇਖੋ, ਦੇਖ ਰਹੇ ਹੋ,
ਹਾਂਜੀ। ਹੂੰ।
ਸਮਝ ਰਹੇ ਹੋ ਗੱਲ? ਮੈਂ ਇਹਨੂੰ ਕੰਟਰੋਲ ਕੇ ਕੱਟ ਕਰਤਾ, ਇਹਨੂੰ ਮੈਂ ਛੋਟਾ ਕਰਤਾ। ਇਹਦਾ ਕੋਈ ਹੋਰ ਐਂਗਲ ਦੇਖਦੇ ਹਾਂ ਆਪਾਂ, ਆਹ ਲੈ ਲੈਂਦੇ ਹਾਂ, ਚਲੋ ਕਲੋਜ਼ ਅਪ। ਮੈਂ ਥੋੜ੍ਹਾ ਅੱਗੇ ਗਿਆ, ਠੀਕ ਹੈ, ਫਿਰ ਅਗਲੇ ਮਾਰਕ 'ਤੇ ਮੈਂ ਕੱਟ ਕਰਤਾ, ਕੰਟਰੋਲ ਕੇ, ਮੈਂ ਇਹਦਾ ਕੋਈ ਹੋਰ ਐਂਗਲ ਚੱਕਿਆ, ਜਿਵੇਂ ਇਹ ਵੀ ਸੇਮ ਹੀ ਲੱਗ ਰਿਹਾ ਐਂਗਲ, ਪਰ ਕੋਈ ਹੋਰ ਦੇਖਦੇ ਹਾਂ ਆਪਾਂ।
ਸਟਾਪ ਇੱਧਰ ਰਾਈਟ ਕਲਿੱਕ ਨਾ ਕਰੋ, ਇੱਧਰੋਂ ਉੱਧਰੋਂ ਮਾਊਸ ਦਾ ਰਾਈਟ ਕਲਿੱਕ ਕਰਨਾ।
ਇਹ ਵੀ ਕਲੋਜ਼ ਹੋ ਗਿਆ ਕਾਫੀ, ਹੋਰ ਦੇਖਦੇ ਹਾਂ ਕੋਈ ਐਂਗਲ। ਮੈਂ ਜਦੋਂ ਉਹਨੂੰ ਛੋਟਾ ਕਰ ਰਿਹਾ, ਧਿਆਨ ਨਾਲ ਦੇਖੋ, ਇੱਕ ਸਾਈਡ 'ਤੇ ਦੇਖ ਰਹੀ ਹੈ ਨਾ ਫੁਟੇਜ ਵੀ ਕਿੱਥੇ ਮੈਂ ਕ੍ਰੌਪ ਕਰ ਰਿਹਾ ਉਹਨੂੰ,
ਆਹ ਦੇਖੋ,
ਹਾਂਜੀ।
ਕਿੰਨਾ ਫਰੇਮ ਮੈਂ ਕ੍ਰੌਪ ਕਰ ਰਿਹਾ ਉਹਦਾ। ਆਹ ਐਂਗਲ ਆ ਗਿਆ ਸਪੋਜ਼ ਹੈ ਨਾ, ਇਹਨੂੰ ਲਾ ਲੈਂਦੇ ਹਾਂ ਉਰੇ। ਠੀਕ ਹੈ, ਸੇਮ ਹੀ ਗੱਡੀ ਦਾ ਕਰ ਰਿਹਾ ਮੈਂ, ਦੇਖ ਲਓ ਸੇਮ ਫੁਟੇਜ ਦਾ। ਡਿਪੈਂਡ ਕਰਦਾ, ਤੁਸੀਂ ਸੇਮ ਫੁਟੇਜ ਦਾ ਵੀ ਕਰ ਸਕਦੇ ਹੋ, ਅੱਡ ਅੱਡ ਦਾ ਵੀ ਕਰ ਸਕਦੇ ਹੋ। ਮੈਂ ਤਾਂ ਕਰ ਰਿਹਾ ਕਿਉਂਕਿ ਹੋਰ ਫੁਟੇਜ ਡਾਊਨਲੋਡ ਕਰਨੀ ਪੈਣੀ ਹੈ ਨਾ ਮੈਨੂੰ, ਅਗਰ ਮੈਂ ਅੱਡ ਅੱਡ ਕਰਨਾ ਹੋਇਆ।
ਆ ਵਾਈਡ ਐਂਗਲ ਲੈ ਲੈਂਦੇ ਇੱਕ, ਠੀਕ ਹੈ, ਕੰਟਰੋਲ ਕੇ
ਕੰਟਰੋਲ ਕੀ ਹੈ, ਕੱਟ ਹੋ ਜਾਂਦਾ।
ਕੰਟਰੋਲ ਕੇ ਇਹਦੇ ਨਾਲ ਕੱਟ ਹੋ ਜਾਂਦਾ। ਜਿਹੜਾ ਮੈਂ ਆ ਰੇਜ਼ਰ ਟੂਲ ਚਲਾਇਆ ਸੀ ਨਾ, ਉਹਦਾ ਸ਼ਾਰਟਕਟ ਆ ਇਹ ਕੰਟਰੋਲ ਕੇ।
ਤੇ ਜਿਹੜੀ ਸਰ ਆਪਾਂ ਆਹ ਵੀਡੀਓ ਕੱਟ ਕਰ ਰਹੇ ਹਾਂ, ਇਹ ਆਪਣਾ ਮਾਰਕ ਦੇ ਹਿਸਾਬ ਨਾਲ ਕੱਟ ਹੋ ਜਾਂਦੀ ਹੈ ਕਿ ਆਪਾਂ ਕਰ ਰਹੇ ਹਾਂ?
ਹਾਂ, ਇਹ ਨਹੀਂ, ਇਹ ਮੈਂ ਕਰ ਰਿਹਾ ਵਾ, ਕਲਿੱਕ ਕਰਕੇ ਨਾ ਡਰੈਗ ਕਰ ਰਿਹਾ ਤਾਂ ਮਾਰਕ ਤੇ ਨਾ ਸਨੈਪਿੰਗ ਹੋ ਰਹੀ ਹੈ। ਦੇਖੋ, ਬਲੈਕ ਲਾਈਨ ਆ ਰਹੀ ਹੈ, ਅਗਲੇ ਮਾਰਕ ਤੇ ਬਲੈਕ ਲਾਈਨ ਆ ਰਹੀ ਹੈ, ਅਗਲੇ ਮਾਰਕ ਤੇ ਬਲੈਕ ਲਾਈਨ।
ਹਾਂਜੀ।
ਮੈਂ ਛੱਡਤੀ, ਓਨੀ ਕ੍ਰੌਪ ਹੋ ਗਈ।
ਠੀਕ।
ਹੁਣ ਦੇਖੋ, ਇੱਥੇ ਜਿਵੇਂ ਦੇਖੋ ਆਡੀਓ ਨਾ ਖਰਾਬ ਜਿਹੀ ਕਰੀ ਹੋਈ ਆ ਉਹਨਾਂ ਨੇ ਨਾ, ਜਾਣ ਕੇ ਕਰੀ ਹੋਈ ਆ ਥੋੜੀ ਵਿਗੜੀ ਫੀਲ ਜਿਹੀ ਬਣਾਉਣ ਨੂੰ। ਤਾਂ ਆਪਾਂ ਵੀਡੀਓ ਨੂੰ ਵੀ ਉੱਦਾਂ ਕਰਪਟ ਜਿਹੀ ਕਰ ਸਕਦੇ ਹਾਂ। ਕਿਵੇਂ ਕਰਾਂਗੇ? ਆਪਾਂ ਓਵਰਲੇ ਡਾਊਨਲੋਡ ਕਰਾਂਗੇ, ਠੀਕ ਹੈ, ਗਲਿਚ ਓਵਰਲੇ, ਠੀਕ ਹੈ। ਇਦਾਂ ਦੇ ਦੇਖ ਰਹੇ ਹੋ,
ਹਾਂਜੀ।
ਆਹ ਦੇਖੋ, ਇਦਾਂ ਦੇ ਇਦਾਂ ਦੇ ਹੋ ਗਏ। ਆਹ ਵਧੀਆ ਲੱਗਣਗੇ ਮੈਨੂੰ ਲੱਗਦਾ, ਠੀਕ ਹੈ। ਡਾਊਨਲੋਡ ਕਰਿਆ ਮੈਂ, ਦੇਖੋ ਮੈਂ ਕਿਤੇ ਵੀ ਡਾਊਨਲੋਡ ਕਰ ਲਿਆ ਨਾ, ਮੈਂ ਦੇਖਿਆ ਨਹੀਂ ਕਿਹੜਾ ਫੋਲਡਰ ਜੋ ਵੀ ਮੈਂ ਡਾਊਨਲੋਡ ਕਰ ਲਿਆ। ਕਈ ਵਾਰੀ ਇਦਾਂ ਐਡਿਟ ਕਰ ਦਿੰਦੇ ਆਪਾਂ, ਤਾਂ ਮੈਂ ਤੁਹਾਨੂੰ ਦੱਸਿਆ ਵੀ ਉਹਦਾ ਤਰੀਕਾ ਕੀ ਹੈ, ਠੀਕ ਹੈ।
ਹਾਂਜੀ।
ਹੁਣ ਦੇਖੋ, ਮੈਂ ਫੁਟੇਜ ਦੇ ਉੱਪਰ ਲਾਉਣਾ। ਮੈਂ ਹੁਣ ਕੀ ਕਰਿਆ, ਫੁਟੇਜ ਤਾਂ ਥੱਲੇ ਪਈਆਂ ਸੀ, ਜਿਹੜਾ ਸੀਕੁਐਂਸ ਬਣਾ ਰਹੇ ਆਪਾਂ, ਸਿੰਗਲ ਫੁਟੇਜ, ਉਦੋਂ ਬਾਅਦ ਇੱਕ ਫੁਟੇਜ, ਦੂਜੀ, ਤੀਜੀ, ਹੈ ਨਾ, ਇਦਾਂ ਪਈਆਂ ਨੇ ਅੱਡ ਅੱਡ। ਹੁਣ ਮੈਂ ਇਹ ਇਹਦੇ ਉੱਪਰ ਲਾਉਣੀ ਆ, ਆਹ ਜਿਹੜੀ ਵੀਡੀਓ ਹੈ ਇਹਦੇ ਉੱਪਰ ਆ ਗਲਿਚ ਇਫੈਕਟ ਲਾਉਣਾ ਵਾ, ਪਰ ਥੱਲੇ ਦੀ ਫੁਟੇਜ ਵੀ ਦਿਖੇ। ਇਹ ਗਲਿਚ ਇਫੈਕਟ ਨਾ ਬਲੈਕ ਕਲਰ ਦਾ ਵਾ, ਤਾਂ ਬਲੈਕ ਕਲਰ ਫੋਟੋਸ਼ਾਪ 'ਚ ਕਿਵੇਂ ਹਾਈਡ ਕਰਦੇ ਹੁੰਦੇ ਆਪਾਂ?
ਬਲੈਂਡ।
ਬਲੈਂਡਿੰਗ ਮੋਡਸ। ਬਹੁਤ ਸੋਹਣਾ। ਮੈਂ ਵੀਡੀਓ ਉੱਪਰ ਰੱਖੀ ਟਰੈਕ 'ਚ, ਠੀਕ ਆ। ਇਹ ਲੇਅਰ ਆ ਸਮਝ ਲਓ, ਜਿਹੜੇ ਟਰੈਕ ਆ ਇਹ ਲੇਅਰਸ ਨੇ। ਜਿਹੜੀ ਲੇਅਰ ਥੱਲੇ ਪਈ ਆ ਉਹ ਥੱਲੇ ਦਿਖ ਰਹੀ ਆ, ਜਿਹੜਾ ਟਰੈਕ ਉੱਪਰ ਪਿਆ ਵਾ ਉਹ ਟਰੈਕ ਉੱਪਰ ਫਰੰਟ ਤੇ ਦਿਖੂਗਾ, ਹੋਰ ਟਰੈਕ ਉੱਪਰ ਪਿਆ ਉਹਦੇ ਫਰੰਟ ਤੇ, ਉਹਦੇ ਫਰੰਟ ਤੇ ਨਾ, ਇਦਾਂ ਵਾ। ਤਾਂ ਮੈਂ ਟਰੈਕ ਰੱਖਿਆ, ਤਾਂ ਮੈਂ ਸਾਊਂਡ ਚੈੱਕ ਕਰੂੰਗਾ ਕਿੱਥੇ ਗਲਿਚ।
ਤਾਂ ਇਹਦੇ ਚੋਂ ਬਲੈਕ ਕਲਰ ਹਾਈਡ ਕਰਨ ਲਈ ਸਿਰਫ ਮੈਨੂੰ ਵਾਈਟ ਵਾਲੇ ਜਿਹੜੇ ਕਣ ਜਿਹੇ ਇਹੀ ਦਿਖਣ ਬਸ ਨਾ, ਜਿਹੜੇ ਨੋਇਸ ਜਿਹੀ ਆ ਰਹੀ ਹੈ। ਤਾਂ ਮੈਂ ਸਿਲੈਕਟ ਕਰਿਆ ਫੁਟੇਜ ਨੂੰ, ਇੱਥੇ ਆਉਂਦਾ ਇਫੈਕਟ ਕੰਟਰੋਲ। ਆ ਪਹਿਲਾਂ ਆਪਾਂ ਕੀ ਯੂਜ਼ ਕਰ ਰਹੇ? Source monitor.
ਸੌ ਸੌ
ਇਫੈਕਟ ਕੰਟਰੋਲ ਚ ਆਏ ਆਪਾਂ। ਇੱਥੇ ਕੀ ਹੁੰਦਾ, ਜਿਹੜੀ ਆਪਾਂ ਲੇਅਰ ਟਾਈਮਲਾਈਨ 'ਚ ਜਿਹੜੀ ਲੇਅਰ ਆਪਾਂ ਜਿਹੜੀ ਕੀ ਕਹਿੰਦੇ ਵੀ ਫੁਟੇਜ ਸਿਲੈਕਟ ਕਰਾਂਗੇ, ਉਹਦੀ ਪ੍ਰੋਪਰਟੀਜ਼ ਆਊਗੀ। ਠੀਕ ਹੈ, ਆ ਪ੍ਰੋਪਰਟੀਜ਼ ਆ ਰਹੀਆਂ ਨੇ। ਉਰੇ ਓਪੈਸਿਟੀ ਦੇ ਅੰਦਰ ਹੁੰਦੇ ਹਮੇਸ਼ਾ ਬਲੈਂਡਿੰਗ ਆਪਸ਼ਨ ਆ ਪਿਆ ਵਾ, ਬਲੈਂਡ ਮੋਡਸ ਸਿਲੈਕਟ ਕਰਿਆ ਮੈਂ, ਇਹਨੂੰ ਕੀ ਕਰਤਾ? ਸਕਰੀਨ ਕਰਤਾ। ਸਮਝ ਗੱਲ?
ਹਾਂਜੀ।
ਠੀਕ, ਹੁਣ ਦੇਖੋ।
ਠੀਕ ਹੈ, ਇਹ ਟਰਾਈ ਵੀ ਕਰ ਸਕਦੇ ਹਾਂ ਵੀ ਆਪਾਂ ਇੱਥੇ ਹਲਕਾ ਜਿਹਾ ਗਲਿਚ ਦਿੱਤਾ, ਠੀਕ ਹੈ। ਫਿਰ ਮੈਂ ਕਾਪੀ ਕਰਕੇ ਨਾ, ਆਲਟ ਦੇ ਨਾਲ ਕਾਪੀ ਹੋ ਗਿਆ, ਇਹਦੇ ਵਿੱਚ ਵਿੱਚੋਂ ਛੱਡ ਕੇ ਨਾ ਪਾ ਦੇਣਾ। ਇਹਦੇ ਨਾਲ ਕੀ ਹੋਊਗਾ ਵੀ ਵਿੱਚੋਂ ਵਿੱਚ ਆਉਣਗੇ, ਵਿੱਚੋਂ ਵਿੱਚ ਨਹੀਂ ਆਉਣਗੇ। ਠੀਕ ਹੈ, ਇਹਦੇ ਦੋ ਦੋ ਵਾਰੀ ਆ ਰਹੀ ਹੈ, ਸਪੋਜ਼ ਕਰੋ। ਹੌਲੀ ਬੋਲੋ ਓਏ। ਹਾਂ, ਕਾਪੀ ਹੋ ਜਾਂਦੇ ਮਤਲਬ। ਹਾਂ, ਪਹਿਲੀ ਵੀਡੀਓ ਥੋੜੀ ਦਿੱਕਤ ਇੱਥੇ ਵੱਜ ਜਾਂਦੀ ਹੈ ਬੀਟ ਫਿਰ ਵੀ। ਠੀਕ ਹੈ, ਲਓ, ਇੱਥੇ ਬੀਟ ਵੱਜ ਗਈ। ਠੀਕ ਹੈ, ਇੱਦਾਂ ਆਪਾਂ ਯੂਜ਼ ਕਰਨਾ ਹੈ। ਠੀਕ ਹੈ, ਇੱਥੋਂ ਮੈਂ ਬੀਟ ਕਰ ਲੈਣਾ, ਬਹੁਤ ਜ਼ਿਆਦਾ ਵੱਜ ਰਹੀ ਹੈ ਨਾ। ਕੰਟਰੋਲ ਕੇ ਆਡੀਓ ਨੂੰ ਉਦਾਂ ਹੀ ਕੱਟਣਾ, ਸਿਲੈਕਟ ਕਰਕੇ ਕੰਟਰੋਲ ਕੇ ਹੈ ਨਾ। ਇੰਨੀ ਆਪਾਂ ਨੂੰ ਨਹੀਂ ਚਾਹੀਦੀ ਆਡੀਓ। ਸ਼ਿਫਟ ਡਿਲੀਟ ਕਰ ਦੋਗੇ ਨਾ, ਵਿੱਚੋਂ ਡਿਲੀਟ ਹੋ ਕੇ ਗੈਪ ਵੀ ਕਵਰ ਕਰ ਦੂਗੀ। ਅਗਰ ਅਨਡੂ ਕਰਦੇ ਹਾਂ, ਅਗਰ ਸਿੰਪਲੀ ਤੁਸੀਂ ਡਿਲੀਟ ਕਰਿਆ ਤਾਂ ਗੈਪ ਰਹਿ ਜਾਣਾ ਵਿੱਚ। ਫਿਰ ਇਹਨੂੰ ਅਗਰ ਗਾਇਬ ਕਰਨਾ ਤਾਂ ਸਿਲੈਕਟ ਕਰਕੇ ਬੈਕ ਸਪੇਸ। ਠੀਕ ਹੈ, ਫੋਟੋ ਨਹੀਂ, ਹੁਣ ਸਪੋਜ਼ ਕਰੋ ਫੋਟੋ ਨਹੀਂ ਲਾਉਣੀ ਆਪਾਂ, ਹਨਾ, ਆਪਾਂ ਵੀਡੀਓ ਲਾਉਣੀ ਆ, ਪਰ ਉਹਦੇ 'ਚ ਇਦਾਂ ਦੀ ਫੀਲ ਆਵੇ ਬੀਟ ਦੇ ਹਿਸਾਬ ਨਾਲ। ਤਾਂ ਆਪਾਂ ਕੀ ਕਰਿਆ? ਆਪਾਂ ਵੀਡੀਓ ਲਾਈ, ਜਿਵੇਂ ਆਹ ਵੀਡੀਓ ਲਾ ਰਿਹਾ ਮੈਂ, ਜਾਂ ਨਾਲ ਕੋਈ ਵੀ ਲਾ ਲਓ, ਜੋ ਵੀ ਤੁਹਾਨੂੰ ਸਹੀ ਲੱਗਦੀ, ਆਹ ਲਾ ਲੈਂਦਾ ਚਲੋ। ਆਹ ਲਾ ਕੇ ਮੈਂ ਵੀਡੀਓ ਤੇ ਨਾਲੇ ਵੀਡੀਓ ਮੈਂ ਇੱਥੇ ਪਹਿਲਾਂ ਦੇਖ ਲੈਂਦਾ ਕਿੰਨੀ ਚਾਹੀਦੀ ਹੈ। ਠੀਕ ਹੈ, ਮਾਰਕ ਆਊਟ, ਕੱਲੀ ਵੀਡੀਓ ਚੱਕ ਲੈਂਦਾ ਮੈਂ। ਇੱਥੇ ਤੱਕ ਕੱਟਤੀ, ਦੇਖੋ ਬੀਟ ਜ਼ਿਆਦਾ ਸਟਾਰਟ ਹੁੰਦੀ ਹੈ ਫਾਸਟ ਵਾਲੀ, ਇੱਥੇ ਤੱਕ ਕੱਟਤੀ, ਇੱਥੋਂ ਹੁੰਦੀ ਹੈ, ਹਾਂ। ਠੀਕ ਹੈ, ਮੈਨੂੰ ਇੱਥੇ ਤੱਕ ਲੈ ਤਾਂ ਗਿਆ ਤੇ ਮੈਂ ਇੱਥੋਂ ਕੱਟਤੀ ਵੀਡੀਓ, ਇਹ ਕ੍ਰੌਪ ਕਰਤੀ ਮੈਂ ਸਮਝ ਗਏ? ਇਹਨੂੰ ਸਾਈਡ ਤੇ ਇੱਥੇ ਤਾਂ ਰੱਖ ਲੈਂਦੇ, ਤਾਂ ਵਾਲੀ ਸਾਈਡ। ਹੁਣ ਇੱਥੇ ਜਿਹੜੇ ਆ ਰਹੀ ਹੈ ਬੀਟਸ, ਕਾਫੀ ਫਾਸਟ ਆ ਬੀਟ ਹੈ ਨਾ, ਇੱਥੋਂ ਸਟਾਰਟ ਹੁੰਦੀ ਹੈ। ਦੇਖੋ, ਐਰੋ ਕੀ ਤੋਂ ਪਿੱਛੇ ਕਰ ਸਕਦਾ ਗੱਲ ਸਹੀ ਹੈ। ਠੀਕ ਹੈ, ਜਿਵੇਂ ਆਹ ਫਰੇਮ ਆ, ਐਮ ਪ੍ਰੈਸ ਕਰਿਆ ਮੈਂ।
ਸਹੀ ਨਹੀਂ ਮਾਰਕਿੰਗ। ਠੀਕ ਹੈ, ਲਓ। ਹੁਣ ਇੱਥੇ ਮੈਂ ਕਰੂੰਗਾ, ਇੱਥੇ ਮੈਂ ਸੈੱਟ ਕਰੂੰਗਾ ਵੀ ਵੀਡੀਓ ਦੇ ਉੱਪਰ ਹੀ ਕੋਈ ਇਫੈਕਟ ਆ ਜਾਵੇ ਘੈਂਟ ਜਿਹਾ। ਤਾਂ ਮੈਂ ਕੀ ਕਰ ਸਕਦਾ, ਟੂਲ ਯੂਜ਼ ਕਰ ਲੈਣਾ ਆਪਾਂ ਰੈਕਟੈਂਗਲ ਟੂਲ। ਠੀਕ ਹੈ, ਰੈਕਟੈਂਗਲ ਟੂਲ ਦੀ ਜਗ੍ਹਾ ਤੁਸੀਂ ਅਗਰ ਪੂਰੀ ਸਕਰੀਨ ਤੇ ਨਾ ਰੈਕਟੈਂਗਲ ਬਣਾਉਣਾ ਸੀ, ਵਾਈਟ ਕਲਰ। ਅਗਰ ਰੈਕਟੈਂਗਲ ਟੂਲ ਨਹੀਂ ਤੁਸੀਂ ਯੂਜ਼ ਕਰਨਾ, ਤੁਸੀਂ ਕੁਝ ਹੋਰ ਯੂਜ਼ ਕਰਨਾ, ਤੁਸੀਂ ਕੀ ਯੂਜ਼ ਕਰ ਸਕਦੇ ਹੋ? ਰਾਈਟ ਕਲਿੱਕ ਕਰੋਗੇ, ਜਿੱਥੇ ਆਪਾਂ ਵੀਡੀਓ ਰੱਖਦੇ, ਰਾਈਟ ਕਲਿੱਕ ਕਰਿਆ, ਨਿਊ ਆਈਟਮ 'ਚ ਗਏ, ਇੱਥੇ ਆਪਾਂ ਬਣਾ ਲਿਆ ਜੀ ਕਲਰ ਮੈਟ। ਓਕੇ ਕਰਿਆ, ਕਲਰ ਮੈਟ ਨੂੰ ਆਪਾਂ ਵਾਈਟ ਕਰਤਾ, ਓਕੇ ਕਰਤਾ, ਓਕੇ। ਆਹ ਦੇਖੋ ਵਾਈਟ, ਮੈਂ ਚੱਕ ਕੇ ਰੱਖਿਆ। ਠੀਕ ਹੈ, ਇਹਨੂੰ ਕੱਟ ਲਾ ਕੇ ਛੋਟਾ ਕਰਤਾ ਮੈਂ, ਸਮਝ ਗਏ? ਹੁਣ ਆਲਟ ਦੇ ਨਾਲ ਕਾਪੀ ਕਰਕੇ ਕੁਛ ਕੁ ਸਪੇਸ ਛੱਡ ਛੱਡ ਕੇ ਇਹਨੂੰ ਆਪਾਂ ਇੱਦਾਂ ਰੱਖ ਸਕਦੇ ਹਾਂ। ਕਿਤੇ ਕਿਤੇ ਨਾ ਵਾਈਟ ਵਾਈਟ ਆਊਗਾ ਤਾਂ ਉਹਦੇ ਨਾਲ ਇੱਕ ਇਫੈਕਟ ਬਣ ਜਾਊਗਾ, ਗਲਿਟਰ ਬਣ ਜਾਊਗਾ। ਠੀਕ ਹੈ, ਸਮਝ ਗਏ? ਉਹਦੇ ਬਾਅਦ ਨਾਰਮਲ ਵੀਡੀਓ ਚੱਲਣ ਲੱਗ ਜੂਗੀ। ਠੀਕ ਹੈ, ਇਹ ਵੀਡੀਓ ਨਾਰਮਲ ਕਰ ਦੋ, ਚਾਹੇ ਚਲਾ ਦਿਓ, ਉਹੀ ਚਲਾਉਣ ਲੱਗੇ। ਠੀਕ ਹੈ, ਰਿਵਰਸ ਕਰਦੇ ਹਾਂ ਇਹਨੂੰ ਆਪਾਂ। ਇਹਨੂੰ ਸਿਲੈਕਟ ਕਰਕੇ ਕਾਪੀ ਕਰੀ, ਮੈਨੂੰ ਰਿਵਰਸ ਕਰਨਾ, ਪਿੱਛੇ ਨੂੰ ਆਵੇ ਵੀਡੀਓ। ਤਾਂ ਮੈਂ ਇਹ ਵੀਡੀਓ ਤੇ ਰਾਈਟ ਕਲਿੱਕ ਕਰਿਆ, ਮੈਂ ਗਿਆ ਇੱਥੇ ਸਪੀਡ ਡਿਊਰੇਸ਼ਨ 'ਚ, ਇੱਥੇ ਮੈਂ ਕਰਤਾ ਇਹਨੂੰ ਰਿਵਰਸ ਸਪੀਡ ਕਰਤੀ ਤੇ ਮੈਂ ਥੋੜੀ ਨਾ ਫਾਸਟ ਵੀ ਕਰ ਦਿੰਦਾ। ਇੱਥੇ ਸਪੀਡ ਵੀ ਫਾਸਟ ਕਰ ਦਿੰਦਾ, ਦੋ ਸੌ ਕਰਤੀ, ਡਬਲ ਹੋ ਜੂਗੀ ਸਪੀਡ ਨਾ, ਦੋ ਸੌ ਪਰਸੈਂਟ। ਲਓ, ਪ੍ਰੋਪਰ ਹੌਲੀ ਹੌਲੀ ਆ ਗਈ ਸਪੀਡ। ਹੁਣ ਇੱਥੇ ਵੀਡੀਓ ਆਉਣੀ ਆ ਨਾ ਘੈਂਟ ਤਾਂ ਵਧੀਆ ਵੀਡੀਓ ਲਿਆਉਣੀ, ਜਿਵੇਂ ਆਹ ਮੈਨੂੰ ਲੱਗੀ ਫਰੰਟ ਵਿਊ ਵਧੀਆ ਆ ਰਿਹਾ, ਤਾਂ ਇਹ ਵੀਡੀਓ ਮੈਂ ਇੱਥੇ ਚਲਾਉਂਗਾ। ਇਹਨੂੰ ਚੱਕ ਦਿੰਦਾ ਮੈਂ ਅਜੇ। ਹੁਣ ਇੱਕ ਨਾ ਇੱਕ ਬੀਟ ਆਉਂਦੀ ਆ ਬਾਹਲੀ ਘੈਂਟ ਆ, ਥੋੜਾ ਨਾ ਵਾਈਬ੍ਰੇਟ ਹੀ ਪਾਉਂਦੇ ਵੀਡੀਓ ਦੇ ਅੰਦਰ। ਮੈਂ ਇੱਥੋਂ ਵੀਡੀਓ ਫੇਰ ਕੱਟ ਲਈ, ਕੰਟਰੋਲ ਕੇ, ਇਹਦੇ ਤੇ ਇਫੈਕਟ ਲਾ ਦਿੰਦਾ। ਇਫੈਕਟ ਕਿਹੜਾ ਲਾਉਂਗਾ? ਮੇਰੇ ਕੋਲ ਇੱਥੇ ਵੀਡੀਓ ਇਫੈਕਟ ਪਿਆ ਇੱਕ ਸ਼ੇਕਰ ਜਿਹਾ, ਮੈਂ ਤਾਂ ਬਣਾਉਣਾ ਆਪਣਾ ਚਾਹੁੰਦਾ ਡਿਸਟੋਰਟ ਟਰਬੂਲੈਂਟ ਡਿਸਪਲੇਸ। ਠੀਕ ਹੈ, ਵੀਡੀਓ ਦੇ ਉੱਤੇ ਡਰੈਗ ਐਂਡ ਡ੍ਰੌਪ ਕਰਿਆ, ਮੈਂ ਇਹ ਆ ਗਿਆ ਹਿੰਟਰ ਜਿਹਾ। ਮੈਂ ਕਰਿਆ, ਮੈਂ ਬੀਟ ਦੇ ਉੱਪਰ ਹਲਕਾ ਜਿਹਾ ਚਲਾਇਆ ਤੇ ਚੱਕ ਕੇ ਵਾਲੀ ਵੀਡੀਓ ਨੂੰ ਕੱਟ ਲੈਂਦੇ ਹਾਂ ਆਪਾਂ, ਕੱਟ ਲੈਂਦੇ ਹਾਂ ਬਾਹਰ ਹਲਕਾ ਜਿਹਾ। ਠੀਕ ਹੈ, ਮੈਂ ਕੱਟ ਲੈਂਦਾ ਕੰਟਰੋਲ ਕੇ ਤੇ ਆਹ ਵੀਡੀਓ ਹਟਾ ਦੇਣਾ ਮੈਂ, ਇਫੈਕਟ ਤੇ ਜ਼ਿਆਦਾ ਲੱਗ ਗਿਆ। ਇਫੈਕਟ ਕਿਵੇਂ ਹਟਾਉਣਾ? ਇਫੈਕਟ ਕੰਟਰੋਲ 'ਚ ਜਾ ਕੇ ਤੁਹਾਨੂੰ ਦਿਖੂਗਾ, ਇੱਥੇ ਇਫੈਕਟ ਆਹ ਦੇਖੋ ਟਰਬੂਲੈਂਸ ਡਿਸਪਲੇਸ। ਮੈਨੂੰ ਡਿਲੀਟ ਕਰ ਦਿੰਦਾ। ਮੈਂ ਸੈਟਿੰਗ ਨਹੀਂ ਦੱਸ ਰਿਹਾ ਕਿਸੇ ਵੀ ਇਫੈਕਟ ਦੀ, ਸੈਟਿੰਗਾਂ ਹੁੰਦੀਆਂ ਨੇ ਅੰਦਰ, ਤੁਸੀਂ ਜਿਵੇਂ ਜ਼ਿਆਦਾ ਆ ਰਹੀ ਆ, ਘੱਟ ਕਰਨੀ ਆ, ਵੇਵ ਵਧਾਉਣੀ ਆ ਨਾ, ਉਹ ਵੀ ਕਰ ਸਕਦੇ ਹੋ, ਅੱਗੇ ਆ ਕੇ ਦੱਸਾਂਗੇ, ਹਨਾ। ਠੀਕ ਹੈ, ਇਦਾਂ ਆਪਾਂ ਬੀਟ ਦੇ ਉੱਤੇ ਪਾ ਸਕਦੇ ਹਾਂ। ਲਓ, ਸਮਝ ਗਏ? ਇਦਾਂ ਬਣਾ ਕੇ ਦੇਖਣਾ ਤੁਸੀਂ ਬੀਟ ਦੇ ਉੱਤੇ ਵੀਡੀਓ, ਸਮਝ? ਬਣਾ ਕੇ ਦੇਖੋ ਇਹ ਚੀਜ਼ ਨੂੰ, ਠੀਕ ਹੈ।